ਇੱਧਰ ਬੋਲ ਬੇਟਾ, ਇੱਧਰ ਲੈ ਵੜ। ਇਹ ਆਂਟੀ ਦੇ ਤੋਂ ਕਿੰਨਾ ਚਿਰ ਕੰਮ ਕਰਾਉਂਦੀ ਰਹੀ? ਬੋਲ ਕੇ ਦੱਸ। 6 ਮਹੀਨੇ। ਕੀ ਕੀ ਕੰਮ ਕਰਾਉਂਦੀ ਸੀ?
ਝਾੜੂ ਪੋਚਾ।
ਝਾੜੂ ਪੋਚਾ ਜੀ।
ਬੇਟਾ, ਥੋੜਾ ਉੱਚੀ ਬੋਲ।
ਬੋਲ।
ਤੇ ਘਰ ਦਾ ਵੀ ਤੇ ਦੁਕਾਨ ਦਾ ਵੀ।
ਪਰਲੇ ਪਾਸੇ ਵੀ ਗਲੀ ਹੈ?
ਨਹੀਂ।
ਦੁਕਾਨ ਦਾ।
ਪਰਲੇ ਪਾਸੇ।
ਹੁੰਦੇ ਸੀ, ਡਰਾਉਂਦੇ ਸੀ, ਮਾਰਦੇ ਸੀ ਕੰਨ ਪੁੱਟ।
ਹਾਂਜੀ, ਆ ਜਾਓ ਭਾਜੀ, ਮਾੜਾ ਗੇਟ ਤਾਂ ਖੋਲ੍ਹੋ।
ਮੇਰੀ ਇੱਕ ਵਾਰੀ ਗੱਲ ਸੁਣੋ ਪਹਿਲਾਂ ਤੁਸੀਂ, ਵੀਡੀਓ ਤੋਂ ਪਹਿਲਾਂ ਮੇਰੀ ਇੱਕ ਵਾਰੀ ਗੱਲ ਸੁਣ ਲਓ।
ਦੱਸੋ ਤੇ ਭੈਣ ਜੀ, ਅਸੀਂ ਗੱਲ ਹੀ ਕਰਨੀ ਤੁਹਾਡੇ ਨਾਲ।
ਮੈਂ ਬਾਹਰ ਦੀ ਗੱਲ ਕਰਦੀ ਹਾਂ ਭਾਜੀ, ਤੁਸੀਂ ਵੀਡੀਓ ਨਾ ਬਣਾਓ ਹਜੇ।
ਭੈਣ ਜੀ, ਕੱਲ੍ਹ ਤੁਹਾਡੇ
ਇੱਕ ਵਾਰੀ ਗੱਲ ਕਰੋ। ਉਹ ਭਾਜੀ, ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰੀ, ਤੁਸੀਂ ਗੱਲ ਮੇਰੀ ਵੀ ਤਾਂ ਸੁਣ ਲਓ ਨਾ।
ਚਲੋ ਹਾਂਜੀ, ਦੱਸੋ ਦੱਸੋ।
ਬਾਹਰ ਲਾਓ।
ਤੇ ਤੁਸੀਂ ਆਹ ਦੱਸੋ ਵੀ ਇਹਨਾਂ ਦਾ ਕਿਰਾਏਦਾਰ ਨਾਲ ਕੀ ਰੌਲਾ, ਵੀ ਸਮਾਨ ਤੁਸੀਂ ਕਿਉਂ ਰੱਖਿਆ ਹੋਇਆ ਜੀ? ਇਹਨਾਂ ਦਾ ਕਹਿੰਦੇ
ਸਮਾਨ ਅਸੀਂ ਕੋਈ ਨਹੀਂ ਰੱਖਿਆ ਜੀ, ਦੋ ਵਾਰੀ ਸੁਨੇਹਾ ਭੇਜ ਚੁੱਕੇ ਹਾਂ।
ਨਹੀਂ, ਇਹਨਾਂ ਦੇ ਬੱਚੇ ਤੋਂ ਕੰਮ ਹੀ ਕਰਾਉਂਦੇ ਰਹੇ ਤੁਸੀਂ?
ਅਸੀਂ ਕੋਈ ਨਹੀਂ ਕੰਮ ਕਰਾਇਆ ਜੀ।
ਬੇਟਾ ਦੱਸ, ਬੇਟਾ ਇੱਧਰ ਲੈ ਕੇ
ਇੱਕ ਮਿੰਟ, ਇੱਕ ਮਿੰਟ, ਤੁਸੀਂ ਮੇਰੀ ਗੱਲ ਸੁਣੋ, ਵੀਡੀਓ ਨਾ ਬਣਾਓ। ਤੁਸੀਂ ਇੱਕ ਵਾਰੀ ਮੇਰੇ ਨਾਲ ਆ ਕੇ ਬਹਿ ਕੇ ਗੱਲ ਕਰ ਸਕਦੇ ਹੋ ਅਸੀਂ।
ਚਲੋ ਇੱਕ ਮਿੰਟ ਜੀ, ਇੱਕ ਮਿੰਟ, ਚਲੋ ਬਾਬਾ ਜੀ, ਇੱਕ ਮਿੰਟ। ਤੁਸੀਂ ਸਮਾਨ ਦੇਣ ਨੂੰ ਐਗਰੀ ਹੋ ਨਾ? ਸਮਾਨ ਦੇ ਦੋਗੇ?
ਹਾਂ, ਤੁਹਾਡਾ ਕਿਰਾਇਆ ਪੂਰਾ ਰਹਿੰਦਾ।
ਕਿਰਾਇਆ ਇਹਨਾਂ ਤੋਂ ਕੰਮ ਜਿਹੜਾ ਕਿਰਾਇਆ ਜੀ ਬੱਚੇ ਤੋਂ।
ਕੰਮ ਕਰਾਇਆ ਕੁੜੀ ਨੇ ਬਿਆਨ।
ਬੱਚੇ ਤੋਂ ਜਿਹੜਾ ਕੰਮ।
ਮੇਰੀ ਗੱਲ ਤਾਂ ਸੁਣੋ, ਅਸੀਂ ਕੋਈ ਕੰਮ ਨਹੀਂ।
ਮੂੰਹ ਢੱਕ ਕਬਲਾ ਵੀ ਮੂੰਹ ਢੱਕ ਲਓ, ਕੋਈ ਟੈਨਸ਼ਨ ਨਹੀਂ।
ਮੂੰਹ ਤੋਂ ਚੰਗੀ ਤਰ੍ਹਾਂ ਢੱਕ ਲਓ, ਠੀਕ ਹੈ? ਘਬਰਾਓ ਨਾ।
ਹਾਂ, ਸ਼ਾਂਤੀ ਨਾਲ ਗੱਲ।
ਸ਼ਾਂਤੀ ਨਾਲ ਗੱਲ ਕਰ ਭੈਣ ਜੀ।
ਬਾਬਾ ਜੀ ਆਏ ਨੇ ਤੁਹਾਡੇ ਨਾਲ ਗੱਲ ਕਰਨ ਵਾਸਤੇ।
ਹਾਂ, ਮੈਂ ਗੱਲ ਕਰਨ ਲਈ ਆ ਰਹੀ ਹਾਂ, ਤੁਸੀਂ ਮੇਰੀ ਗੱਲ ਸੁਣੋ।
ਹਾਂ, ਕੋਈ ਨਹੀਂ, ਮੂੰਹ ਢੱਕ ਲਓ ਤੁਸੀਂ, ਮੂੰਹ ਢੱਕ ਲਓ ਤੁਸੀਂ, ਮੂੰਹ ਢੱਕ ਕੇ ਗੱਲ ਕਰੋ, ਆਰਾਮ ਨਾਲ ਗੱਲ ਕਰੋ, ਠੀਕ ਹੈ?
ਨਹੀਂ, ਅਸੀਂ ਨਿਊਜ਼ ਤੇ ਨਹੀਂ ਅਸੀਂ ਦੇਣਾ ਹੈਗਾ, ਤੁਸੀਂ ਬਹਿ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ।
ਭੈਣ ਜੀ, ਤੁਸੀਂ ਇੱਕ ਤਾਂ ਬੱਚੇ ਨੂੰ
ਭਾਜੀ, ਅਸੀਂ ਕੋਈ ਕੰਮ ਨਹੀਂ ਕਰਾਇਆ, ਮੇਰੀ ਗੱਲ ਸੁਣੋ।
ਅੱਛਾ ਬੇਟਾ,
ਮੇਰੀ ਗੱਲ ਵੀ
ਇੱਕ ਪਾਸੇ ਤੁਸੀਂ ਕਹਿ ਰਹੇ ਤੁਹਾਡੀਆਂ ਵੀਡੀਓ ਲਾਈਵ ਚਲਾਉਣੀਆਂ ਨੇ, ਅੱਜ ਤੁਸੀਂ ਲਾਈਵ ਤੋਂ ਡਰਦੇ ਪਏ ਹੋ ਭੈਣ ਜੀ।
ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂ ਭੈਣ।
ਇਹ ਲੇਡੀ ਜਿੱਥੇ ਕੰਮ ਕਰਦੀ ਸੀ ਨਾ, ਉੱਥੇ ਵੀ ਗੇਟ ਤੇ ਗੇਟਮੈਨ ਤੇ ਇਹਨੇ ਆਰੋਪ ਲਗਾਇਆ ਕਿ ਇਹਨੇ ਮੈਨੂੰ ਛੇੜਿਆ, ਠੀਕ ਆ? ਉੱਥੋਂ ਵੀ ਕੰਮ ਹੀ ਛੱਡ ਕੇ ਆਈ ਆ। ਮੈਂ ਤੁਹਾਡੇ ਸਾਹਮਣੇ ਗੱਲ ਕਰਾ ਸਕਦੀ ਹਾਂ, ਬੰਦਾ ਝੂਠ ਬੋਲਦੇ ਆ।
ਕਿਹਦੇ ਨਾਲ ਗੱਲ ਕਰਾਂਗੇ? ਉਹਦੇ ਨਾਲ ਚਪੇੜਾਂ ਮੈਂ ਮਾਰੀਆਂ ਨੇ, ਮੈਂ ਖੜਾ ਆ।
ਕਿਹਦੇ?
ਉਹਦੇ ਚਪੇੜਾਂ ਮੈਂ ਮਾਰੀਆਂ ਨੇ।
ਸ਼ਰੀਫ ਹੈਗਾ ਬੰਦੇ ਭੈਣ ਜੀ, ਏਦਾਂ ਨਾ ਕਰੋ, ਐਵੇਂ ਝੂਠ ਨਾ ਲਾਓ ਭੈਣ ਮੇਰੀ।
ਮੇਰੀ ਗੱਲ ਸੁਣੋ।
ਜਨਾਨੀ ਬੋਲਦੀ ਹੈ ਨਾ ਕਿ ਤੋਬਾ।
ਮੈਂ ਕੱਲ ਪੁੱਛ ਕੇ ਆਈ ਆ ਕਿ ਤੁਸੀਂ
ਤੁਸੀਂ ਐ ਕਰੋ ਭੈਣ ਮੇਰੀ, ਸਾਡੇ ਨਾਲ ਗੱਲ ਕਰਦਾ, ਤੁਸੀਂ ਇਹ ਜੋ ਕੰਮ ਕਰਾਇਆ, ਇਹਨਾਂ ਦਾ ਸਮਾਨ ਕਿਉਂ ਰੱਖਿਆ ਹੋਇਆ?
ਉਹ ਸਮਾਨ ਰੱਖਿਆ ਹੀ ਨਹੀਂ, ਜਨਾਨੀ ਆਪ
ਸਮਾਨ ਦੇ ਦਿਓ ਇਹਨਾਂ ਨੂੰ, ਦਿੰਦੇ ਕਿਉਂ ਨਹੀਂ? ਬਸ ਫਿਰ ਗੱਲ ਕਰ ਲਓ, ਫਿਰ ਸਮਾਨ ਦੇ ਦਿਓ। ਚੱਲ ਭੈਣ ਮੇਰੀ, ਤੇਰਾ ਸਮਾਨ ਦਾ ਰੌਲਾ, ਸਮਾਨ ਲੈਣਾ ਤੂੰ?
ਮੈਂ ਕੋਈ ਪੈਸਾ ਨਹੀਂ ਦੇਣਾ ਪਲੇਟ।
ਸਮਾਨ ਲੈਣਾ ਤੈਨੂੰ, ਸਮਾਨ ਦਵਾ ਦਿੰਦੇ ਹਾਂ।
ਮੈਂ ਸਮਾਨ ਆਪਣਾ ਚੱਕਣਾ ਵਾ।
ਚੱਲ ਚੱਕ ਸਮਾਨ, ਜਾ ਚੱਲ ਚੱਕ।
ਭਾਜੀ, ਮੇਰੀ ਗੱਲ ਇੱਕ ਮਿੰਟ ਬਹਿ ਕੇ ਤੁਸੀਂ ਕਰ ਸਕਦੇ ਹੋ?
ਬਹਿ ਕੇ ਭੈਣ ਜੀ, ਇੱਥੇ ਗੱਲ
ਨਹੀਂ, ਇੱਕ ਅੰਦਰ ਨਹੀਂ, ਬਾਹਰ ਸਾਈਡ ਤੇ ਹੋ ਕੇ ਗੱਲ ਕਰ ਲਓ।
ਅੰਦਰ ਨਹੀਂ ਵੜਨਾ ਭੈਣੇ।
ਬਾਹਰ ਸਾਈਡ ਤੇ ਚਲੋ ਆ ਜਾਓ, ਚੱਲ ਕੋਈ
ਉਹ ਸਾਹਮਣੇ ਤੁਹਾਡੇ ਸਾਹਮਣੇ ਗੱਲ।
ਉਹ ਬੇਟਾ ਬਾਜ਼ਾਰ ਬੋਲ।
ਉਹ ਨਹੀਂ, ਤੁਹਾਡੇ ਨਾਲ ਉੱਥੇ ਤਮਾਸ਼ਾ ਨਹੀਂ ਕਰਦੇ।
ਆਪਾਂ ਆਰਾਮ ਨਾਲ ਗੱਲ
ਕਹਿ ਰਹੇ
ਦੇਖੋ ਕਿੱਦਾਂ ਬੋਲਦੀ ਹੈ।
ਨਹੀਂ, ਤੁਸੀਂ ਭੈਣ ਜੀ ਬੋਲੋ।
ਉਹ ਭਾਜੀ, ਅਸੀਂ ਕੁਝ ਵੀ ਨਹੀਂ ਕਰਦੇ, ਗੱਲ ਸੁਣੋ ਮੇਰੀ।
ਫਿਰ ਭੈਣ ਮੇਰੀ ਜੀ, ਤੁਸੀਂ ਸਮਾਨ ਕਿਉਂ ਰੱਖਿਆ ਹੋਇਆ? ਸਮਾਨ ਦਿਓ ਵਿਚਾਰੀ ਗਰੀਬ ਦਾ।
ਇਹਦਾ ਤਾਲਾ ਲੱਗਾ ਉੱਤੇ, ਅਸੀਂ ਤੋੜਿਆ ਨਹੀਂ ਹੈਗਾ ਤਾਲਾ ਉਹਦੇ।
ਤਾਲਾ ਤੁਹਾਡੇ ਨਹੀਂ ਲੱਗਿਆ?
ਨਹੀਂ, ਇਹਦਾ ਹੀ ਲੱਗਾ ਆ, ਉਹਦੇ ਹੀ ਲੱਗਾ ਆ।
ਲਾਇਆ ਵੀ ਮੈਨੂੰ ਬਾਹਰ ਕੱਢ
ਉਹ ਗੇਟ ਦੇ ਭਾਜੀ, ਇੱਕ ਮਿੰਟ ਮੇਰੀ ਗੱਲ ਸੁਣੋ।
ਭੈਣ ਜੀ, ਇੱਕ ਮਿੰਟ ਗੱਲ ਕਰੋ ਵੀ ਆਪਾਂ ਤਾਲਾ ਲਾ ਸਕਦੇ ਹਾਂ? ਤਾਲਾ ਲਾ ਸਕਦੇ ਹਾਂ?
ਕਿੱਦਾਂ?
ਜ਼ਬਰਦਸਤੀ ਆਪਾਂ ਤਾਲਾ ਲਾ ਸਕਦੇ ਹਾਂ? ਅਧਿਕਾਰ ਹੈ ਆਪਣੇ ਕੋਲ?
ਉਹ ਭਾਜੀ, ਤਾਲਾ ਇਹਨਾਂ ਦਾ ਹੀ ਲੱਗਾ ਉੱਪਰ, ਚਾਰ ਕਮਰੇ ਆ ਉੱਤੇ।
ਤੁਹਾਡੇ ਕਿੰਨੇ ਕਿਰਾਏਦਾਰ ਰੱਖੇ ਇੱਥੇ?
ਉੱਪਰ ਚਾਰ ਕਿਰਾਏਦਾਰ ਆ।
ਇੱਕ ਮਿੰਟ ਜੀ, ਵੀਡੀਓ ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ ਭੈਣ ਮੇਰੀ ਗੱਲ ਤਾਂ ਸੁਣੋ ਤੁਸੀਂ, ਇੱਕ ਸੁਣ ਲਓ।
ਕੋਈ ਨਹੀਂ ਸੀ।
ਜਦੋਂ ਕਿਰਾਏਦਾਰ ਰੱਖਦਾ ਮਾਲਕ, ਭੈਣ ਜੀ ਇੱਕ ਮਿੰਟ ਬੋਲਣਾ ਨਹੀਂ, ਇੱਕ ਮਿੰਟ ਭੈਣ ਜੀ, ਇੱਕ ਮਿੰਟ।
ਹਾਂ, ਬੁਲਾ ਲਿਆ ਹੋਈ।
ਜਦੋਂ ਬਾਬਾ ਜੀ ਇੱਕ ਮਿੰਟ।
ਕਿਉਂ ਤਾਲਾ ਮਾਰਿਆ? ਇੱਕ ਮਿੰਟ ਗੱਲ ਇੱਧਰ ਨੂੰ। ਇਹਦੀ ਹਾਲਤ ਇੱਕ ਦਿਨ ਪਹਿਲਾਂ ਬਹੁਤ ਜ਼ਿਆਦਾ ਖਰਾਬ ਸੀ। ਇਹਦਾ ਘਰ ਵਾਲਾ ਨਾ ਦੂਜੀ ਜਨਾਨੀ ਨਾਲ ਉੱਥੇ ਬੈਠਾ ਹੈ, ਇਹਦੀ ਖਬਰਦਾਰ ਨਹੀਂ ਲੈਂਦਾ। ਮੰਨ ਲਓ ਉੱਤੇ ਅਸੀਂ 3 ਦਿਨ ਵਿਆਹ ਤੇ ਜਾਣਾ ਸੀ, ਅਸੀਂ ਮੰਨ ਲਓ ਘਰ ਨਹੀਂ ਆ ਮਗਰੋਂ।
ਚਲੋ ਕੋਈ ਨਹੀਂ ਭੈਣ ਜੀ, ਇੱਕ ਬਾਰ ਚੁੱਪ ਰਹੋ, ਗੱਲ ਪਹਿਲਾਂ ਉਹਨੂੰ ਬੋਲ ਦਿਓ। ਹਾਂਜੀ।
ਇਹਨਾਂ ਨੇ ਨਾ ਜਾਣੀ ਕਿ ਉੱਪਰ ਇਹਦੇ ਘਰ ਵਾਲਾ ਨਾ ਇਹਦੇ ਕੋਲ ਨਹੀਂ ਰਹਿੰਦਾ।
2 ਮਿੰਟ ਗੱਲ ਕਰੋ।
ਤੁਹਾਡੇ ਤੋਂ ਪੁੱਛਾਂਗੇ।
ਇਹ ਕੀ ਕਰਦੇ ਆ, ਇੱਥੇ ਕੱਲੀ ਰਹਿੰਦੀ ਸੀ ਮੰਨ ਲਓ।
ਉਹ ਤਾਂ ਟੈਪੂ ਦਾ ਕੰਮ ਕਰਦਾ ਭੈਣ ਜੀ।
ਉਹ ਭਾਈ, ਤੁਹਾਨੂੰ ਮੈਂ ਵੀਡੀਓ ਦਿਖਾਵਾਂ ਨਹੀਂ ਆ ਤੁਹਾਨੂੰ ਮੈਂ ਮੇਰੇ
ਹਾਂ। ਚਲੋ ਆਪਾਂ ਦੀ ਲੈਬ ਤੋਂ ਕੀ ਲੈਣਾ, ਦੋ ਰੱਖੇ ਤਿੰਨ ਰੱਖੇ, ਤੁਸੀਂ
ਉਹ ਇਹ ਗੱਲ ਤਾਂ ਸੁਣੋ, ਉਹ ਇੱਥੇ ਰਹਿੰਦਾ ਹੀ ਨਹੀਂ ਸੀ। ਮੰਨ ਲਓ ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਇਹਨੂੰ ਮੈਂ ਇਹ ਗੱਲ ਕਹੀ ਕਿ ਤੂੰ ਉਹਨੂੰ ਨਾ ਕਹਿ ਮੈਨੂੰ ਦਵਾਈ ਦਵਾ ਕੇ ਲਿਆਵੇ। ਇੱਕ ਦਿਨ ਪਹਿਲਾਂ ਇਹ ਗਿਰ ਗਿਆ।
ਉਹ ਤੇਰੇ ਘਰ ਵਾਲਾ ਕਿੱਥੇ ਆ?
ਮੇਰਾ ਘਰ ਵਾਲਾ ਆਟੋ, ਪਹਿਲੇ ਸਾਡਾ ਆਪਣਾ ਆਟੋ ਸੀ, ਹੁਣ ਮੇਰੀ।
ਨਹੀਂ, ਇਹ ਜਿਹੜੀ ਗੱਲ ਕਹਿ ਰਹੀ ਉਹ ਦੋ ਘਰ ਵਾਲੇ ਰੱਖੇ, ਸਹੀ ਗੱਲ ਆ?
ਆਪਣੀ ਲਾਈਫ।
ਉਹ ਲਾਈਫ ਆਉਂਦੀ।
ਆਪਣੀ ਲਾਈਫ।
ਚਲੋ ਤੁਸੀਂ ਉਹਦਾ ਸਮਾਨ ਕਿਉਂ ਰੱਖਿਆ ਜੀ? ਹਾਂਜੀ।
ਆ ਦੇਖ ਲੈ ਕਿੱਦਾਂ ਬੋਲਦਾ।
ਫਿਰ ਉਹ ਬੋਲਣੀ ਜਾਰੀ ਕਲਪੀ ਵੀ
ਉਹ ਮੇਰੀ ਗੱਲ
ਸਮਾਨ ਦੋ ਕੁੜੀ ਦਾ, ਬੱਚੇ ਉਹ 10 ਸਾਲ ਦੇ ਬਾਹਰ ਧੱਕੇ ਖਾਂਦੇ।
ਭਾਜੀ, ਤੁਸੀਂ ਗੱਲ ਨਹੀਂ ਸਮਝੇ।
ਤੁਸੀਂ ਬੱਚੇ ਤੋਂ ਕੰਮ ਨਹੀਂ ਕਰਾਇਆ।
ਇਹਦੀ ਹਾਲਤ ਨਹੀਂ, ਇਹਦੀ ਹਾਲਤ, ਮੇਰੀ ਗੱਲ ਤਾਂ ਸੁਣੋ, ਇਹਦੀ ਹਾਲਤ ਖਰਾਬ ਸੀ। ਮੈਂ ਉਹਨੂੰ ਕਿਹਾ ਕਿ ਤੂੰ ਆ, ਤੂੰ ਉਧਰ ਨਾ ਬੈਠਾ ਰਹਿ, ਇਹਨੂੰ ਆਪਣੀ ਮੰਮੀ ਘਰੇ 2-3 ਦਿਨ ਲਾ ਕੇ ਦਾ ਇਲਾਜ ਕਰਾ।
ਉਹ ਕੀ ਕਹਿ ਕੇ ਕਹਿੰਦਾ ਮੈਂ ਆਣ ਕੇ ਲੈ ਕੇ ਜਾਂਦਾ
ਤੇ ਤੁਸੀਂ ਗੱਲ ਸੁਣੋ, ਇਹ ਉੱਪਰ ਇੱਕ ਦਿਨ ਪਹਿਲਾਂ ਡਿੱਗ ਦੇ।
ਚੁੱਪ ਰਹਿ, 2 ਮਿੰਟ, ਤੈਨੂੰ ਬੋਲਣ ਦਾ ਟਾਈਮ
ਆਵਾਜ਼ਾਂ ਮਾਰਦੀ ਕਦੀ ਕਿਸੇ ਨੂੰ। ਮੇਰੀ ਗੱਲ ਸੁਣੋ, ਅਸੀਂ ਸਾਰਾ ਪਰਿਵਾਰ 3 ਦਿਨ ਲਈ ਬਾਹਰ ਗਈ, ਮੇਰੇ ਨਨਾਣ ਦੇ ਮੁੰਡੇ ਦਾ ਵਿਆਹ ਸੀ 3 ਦਿਨ ਲਈ। ਤੇ ਇਹ ਜੀ ਇਹਦੀ ਹਾਲਤ ਖਰਾਬ, ਉਹਨੂੰ ਕਿਹਾ ਲੈ ਕੇ ਜਾ, ਇਹਨੇ ਕੀ ਪਤਾ ਨਹੀਂ ਕਿੱਧਰ ਚਲੀ ਗਈ। ਸ਼ਾਮੀ ਮੈਂ ਫੋਨ ਵੀ ਕੀਤਾ, ਮੈਂ ਕਿਹਾ ਉਹਨੂੰ ਦਵਾਈ ਦਵਾ ਲਿਆਂਦੀ, ਕਹਿੰਦਾ ਦੀਦੀ ਉਹ ਤਾਂ ਪਤਾ ਨਹੀਂ ਕਿੱਧਰ ਗਿਆ ਵਾ। ਇਹਦੇ ਘਰ ਲਈ ਵੀ ਇਹਨੇ ਗੱਲ ਮੇਰੇ ਕੋਲ ਮੈਸੇਜ ਪੈ ਗਿਆ।
ਅੱਛਾ, ਹੁਣ ਤੁਸੀਂ ਮੇਰੀ ਗੱਲ ਸੁਣੋਗੇ? ਵੀਡੀਓ ਹੀ ਸੁਣ।
ਹਾਂਜੀ ਹਾਂਜੀ।
ਇੱਕ ਤਾਂ ਤੁਸੀਂ ਕਿਰਾਏਦਾਰ ਰੱਖੇ ਆ ਚਾਰ, ਠੀਕ ਆ?
ਸਾਡੇ ਹਜੇ ਕੋਈ ਨਹੀਂ
ਹੈ ਨਹੀਂ ਕਿਰਾਏਦਾਰ ਦੀ ਪੁਲਿਸ ਵੈਰੀਫਿਕੇਸ਼ਨ ਹੁੰਦੀ। ਇੱਕ ਮਿੰਟ ਭੈਣ ਜੀ, ਚੁੱਪ ਕਰੋ, ਮੈਂ ਕਾਨੂੰਨ ਦੀ ਗੱਲ ਕਰਨ ਲੱਗਿਆ।
ਹਾਂਜੀ ਹਾਂਜੀ।
ਪੁਲਿਸ ਦੀ ਵੈਰੀਫਿਕੇਸ਼ਨ ਕਰਾਉਣੀ ਹੁੰਦੀ ਕਿਰਾਏਦਾਰ ਦੀ, ਉਹ ਤੁਹਾਡਾ ਉਹਦੇ ਤੁਹਾਡੇ ਤੇ ਪਰਚਾ ਦਰਜ ਤੁਹਾਡੇ ਤੇ ਹੋਊਗਾ। ਦੂਜਾ, ਤੁਸੀਂ ਨਾਬਾਲਗ ਬੱਚੇ ਤੋਂ ਕੰਮ ਕਰਾਇਆ, ਬੱਚੇ ਤੋਂ ਕਰਾਉਣਾ।
ਅਸੀਂ ਕੋਈ ਇੱਕ ਮਿੰਟ ਮੇਰੀ ਗੱਲ ਇਹ ਲੇਡੀ ਕੀ ਕਹਿੰਦੀ ਆ ਕਿ ਮੈਂ ਕੰਮ ਤੇ ਜਾਂਦੀ।
ਉਹ ਬੱਚਾ ਲਿਆਓ ਜੀ ਇੱਥੇ।
ਨਹੀਂ, ਤੁਸੀਂ ਜਵਾਕ ਦੀ ਗੱਲ ਕਰੋ ਨਾ।
ਤੀਜਾ, ਹਾਂ ਹਾਂ।
ਇਹ ਮੇਰੇ ਕੋਲੋਂ ਇਹਨਾਂ ਨੇ ਛੱਡਿਆ ਸੀਗਾ ਕਿ ਮੈਂ ਕੰਮ ਤੇ ਜਾਂਦੀ, ਉਹ ਮੈਨੂੰ ਅਲਾਊਡ ਨਹੀਂ ਕਰਦੇ ਕਿ ਅੰਦਰ ਕੁੜੀ ਨੂੰ ਲਿਜਾਣਾ, ਤੁਸੀਂ ਆਪਣੇ ਘਰੇ ਰੱਖੋ। ਸਾਡੇ ਘਰੇ ਹੀ ਸਾਰਾ ਕੱਪੜੇ, ਰੋਟੀ ਪਾਣੀ, ਪੈਸੇ ਅਸੀਂ ਦਿੰਦੇ ਰਹੇ ਹਾਂ।
ਕੁੜੀ ਨੂੰ?
ਹਾਂ।
ਤੇ ਕੁੜੀ ਕੰਮ ਵੀ ਕਰਾਉਂਦੇ ਰਹੇ ਤੁਸੀਂ?
ਭਾਈ ਨਹੀਂ, ਮੇਰਾ ਬੱਚਾ ਮੇਰਾ ਬੱਚਾ ਛੋਟਾ ਆ।
ਬੁਲਾਓ ਜੀ, ਬੁਲਾਓ।
ਨਹੀਂ, 6000 ਰੁਪਇਆ, 5000 ਰੁਪਇਆ।
1500 ਜੀ ਪਤਾ ਚੱਲ ਕੰਮ ਤਾਂ ਕਰਾਇਆ ਨਾ।
ਕੰਮ ਨਹੀਂ ਕਰਾਇਆ, ਇਹ ਗੱਲ ਤਾਂ ਸੁਣੋ। ਸਾਡੇ ਘਰੇ ਰਹਿੰਦੀ ਸੀ, ਮੇਰਾ ਬੱਚਾ ਛੋਟਾ ਆ, ਮੈਂ ਕੰਮ ਕਰਦੀ ਆ ਖੁਦ। ਇਹ ਘਰੇ ਰਹਿੰਦੀ ਸੀ ਸਾਡੇ, ਰੋਟੀ ਪਾਣੀ ਸਾਡੇ ਘਰੇ, ਕੱਪੜੇ ਸਾਡੇ ਘਰੇ, ਠੀਕ ਆ? ਸਾਡੇ ਘਰੇ ਰਹਿੰਦੀ ਸੀਗੀ, ਜਦੋਂ ਬੱਚਾ ਸੰਭਾਲ ਲੈਂਦੀ ਆ, ਮੇਰਾ ਬੱਚਾ ਛੋਟਾ ਹੈ।
ਇਹ ਕਿਰਾਏ ਤੇ ਰਹਿੰਦੀ ਸੀ ਮੇਰੇ ਨਾਲ, ਠੀਕ ਆ? ਇਹ ਬੱਚੀ ਆਪਦੀ ਮਰਜ਼ੀ ਨਾਲ ਪਹਿਲਾਂ ਕੰਮ ਤੇ ਜਾਂਦੀ ਸੀ।
ਬੱਚਾ ਅਸੀਂ ਧੱਕੇ ਨਾਲ ਨਹੀਂ ਰੱਖਿਆ।
ਚੁੱਪ ਨਹੀਂ ਨੂੰ ਚੁੱਪ।
ਇਹ ਹੁਣ ਲੜਾਈ ਪੈ ਗਈ।
ਇਹ ਔਰਲਾ ਘਰ ਇਹਦੀ ਭੈਣ ਰਹਿੰਦੀ ਸੀ ਸਕੀ।
ਹਾਂਜੀ।
ਤੇ ਉਹਦੀ ਕੁੜੀ ਆ ਦੇ ਘਰੇ ਕੰਮ ਕੁਮ ਕਰਦੀ ਸੀ। ਉਸ ਤੋਂ ਬਾਅਦ ਕੀ ਹੋਇਆ, ਇਹ ਉਹਨੇ ਆ ਕੇ ਦੱਸਿਆ ਮੈਨੂੰ ਖਾਣ ਪੀਣ ਨੂੰ ਦਿੰਦੀ ਆ, ਇਹ ਵੀ ਰੀਸ ਨੂੰ ਖਾਣ ਲੱਗ ਗਈ।
ਇਹ ਵੀ ਚਾਰ ਵਜੇ ਲੱਗੀ। ਫਿਰ ਇਹਨਾਂ ਦੇ ਕਿਰਾਏ 'ਚ ਚੱਕਰ 'ਚ ਇਹ ਪੱਕੀ ਹੋ ਗਈ।
ਪੱਕੀ ਹੋ ਗਈ ਨਾ, ਕੋਈ ਕੰਮ ਕਰਨ ਲੱਗੀ ਯਾਨੀ ਕੰਮ ਤਾਂ ਕਰਾਇਆ ਨਾ, ਕੰਮ ਤਾਂ ਕਰਾਇਆ। ਤੇ ਦੂਜਾ
ਇੱਕ ਚੀਜ਼ ਹੋਰ ਦੱਸਿਓ ਵੀ ਇਹ ਕੰਮ ਇਹੀ ਲੇਡੀ ਦੇ ਕੋਲੇ ਕਰਦੇ ਸੀਗੇ?
ਮਾਈਕ ਆਈਡੀ ਮਗਰ ਕਰ ਲਓ।
ਮਗਰ ਲੋ ਇਹ ਕਹਿੰਦਾ ਵਾ ਬੱਚਾ ਨਾਬਾਲਿਗ ਹੈ, ਉਹਦੇ ਕੋਲ ਉਹ ਮਰਜ਼ੀ ਨਾ ਕਰੇ ਚਾਹੇ ਜ਼ਬਰਦਸਤੀ, ਉਹ ਜਿਹੜੀ ਚਾਈਲਡ ਲੇਬਰ ਲੈਣਾ ਵਾ ਉਹ ਕ੍ਰਾਈਮ ਹੈ, ਬੱਚੇ ਤੋਂ ਕੰਮ ਨਹੀਂ ਲੈ ਸਕਦੇ।
ਕਿੰਨੀ ਵਾਰੀ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨੇ ਕਿਹਾ, ਕਹਿੰਦੇ ਜਿੰਨਾ ਚਿਰ ਮੇਰਾ ਕਿਰਾਇਆ ਨਹੀਂ ਦੋਗੇ, ਮੇਰੇ ਫਲੈਟ ਨਹੀਂ ਦੋਗੇ।
ਅਸੀਂ ਵੀਰੇ ਝੂਠ ਨਹੀਂ ਬੋਲਦੇ।
ਤੇ ਮਤਲਬ ਬੱਚੇ ਨੂੰ ਫਿਰ ਗਿਰਵੀ ਰੱਖ ਲਿਆ।
ਹਾਂਜੀ, ਤੇ ਫਿਰ ਇਹ ਬਿਮਾਰ ਵੀ ਹੁੰਦੀ ਕੁੜੀ ਦੀ ਨੂੰ ਪੁੱਛੋ, ਜ਼ੋਰ ਜ਼ਬਰਦਸਤੀ ਲੈ ਕੇ ਜਾਂਦੇ ਨੇ
4 ਵਜੇ
ਬੋਲਦੇ ਵੀ ਹੁੰਦੇ ਸੀ, ਜਿੰਨਾ ਚਿਰ ਤੁਸੀਂ ਕਿਰਾਇਆ ਨਹੀਂ ਦਵੋਗੇ ਉਹਨਾਂ
ਚੁੰਡੀਆਂ ਧੱਫੇ ਵੱਢ ਤੇਰੇ ਵੱਖਰੇ।
ਆ ਨਹੀਂ, ਮੈਂ ਪਾਗਲ ਆ? ਚੁੰਡੀਆਂ ਮੇਰੇ ਨਿਆਣੇ ਨਹੀਂ ਹੈਗੇ ਕਿ ਮੈਂ ਉਹਦੀ ਚੁੰਡੀਆਂ ਮੁੱਕੇ ਮਾਰ ਭਾਜੀ ਜਦੋਂ।
ਦੱਸ। ਅੱਛਾ ਫਿਰ ਬੇਟਾ
ਚੁੱਪ ਕਰੋ ਆਂਟੀ ਜੀ, ਚੁੱਪ ਕਰੋ, ਚੁੱਪ ਕਰੋ ਯਾਰ।
ਕਿਤੇ ਤੁਹਾਡੇ ਵੀ ਬਿਆਨ ਸੁਣੇ ਆ ਨਾ, ਉਹਨਾਂ ਦੇ ਵੀ ਸੁਣ ਲੈਣ ਤੇ ਤਾਂ ਹੀ ਗੱਲ ਹੋਊਗੀ।
ਤਾਂ ਵੀ ਬੋਲਦੇ ਸੀਗੇ।
ਮੇਰਾ ਮੁੰਡਾ ਬਹੁਤ ਬੋਲਦਾ ਸੀ।
ਇਹ ਹੋਰ ਕੀ ਕਹਿੰਦੇ ਸੀਗੇ? ਮਾਰਦੇ ਵੀ ਸੀਗੇ?
ਇਹਦਾ
ਦੱਸ ਪੁੱਤ, ਖੁੱਲ ਕੇ ਦੱਸ ਬੱਚੇ ਨੂੰ।
ਦੇਖੋ, ਮਹੀਨਾ ਹੋ ਗਿਆ ਇਹਨੂੰ ਗਈ ਨੂੰ, ਅਸੀਂ ਫੋਨ ਕਰਦੇ ਪਏ ਹਾਂ।
ਆਪ ਗਾਲੀ ਉਹ ਦੱਸ ਦੇ ਸਾਰਾ ਕੁਝ, ਠੀਕ ਆ? ਡਰ ਕੇ ਨਹੀਂ ਦੱਸਣਾ ਨਾਲ। ਚੰਗੀ ਤਰ੍ਹਾਂ ਦੱਸ, ਸੱਚਾਈ ਦੱਸਣੀ, ਜੋ ਤੇਰੇ ਨਾਲ ਹੋਇਆ ਉਹ ਠੀਕ ਆ ਬੇਟਾ, ਦੱਸ, ਸੱਚ ਬੋਲ ਮੇਰਾ।
ਡਰਨਾ ਨਹੀਂ ਹੈਗਾ। ਸੱਚਾਈ ਦੱਸੀ ਨਾ, ਉਹਦਾ ਦੱਸ।
ਨਹੀਂ, ਅਸੀਂ ਕਿਸੇ ਨੂੰ ਕੁਝ ਨਹੀਂ
ਬੇਟਾ ਭੇਜਦਾ ਉੱਥੇ ਚੂਲ ਕੋਲ ਬੰਦਾ ਬੰਦਾ ਬਾਹਰ।
ਗੱਲ ਹੁੰਦੀ ਹੈ ਨਾ।
ਕੋਈ ਗੱਲ ਨਹੀਂ, ਫਿਰ ਮੰਮਾ ਕਹਿੰਦੇ ਹੁੰਦੇ ਸੀ ਕਿ ਕੋਈ ਗੱਲ ਨਹੀਂ, ਹੋ ਹੀ ਜਾਂਦਾ ਬੱਚੇ ਤੋਂ ਹੈ, ਫਿਰ ਇਹ ਬੋਲਦੇ ਹੁੰਦੇ ਸੀ ਮੈਨੂੰ।
ਜਦੋਂ ਪੈਂਦੇ ਸੀ ਦੀਦੀ ਨੂੰ ਪੁੱਛੋ, ਆਟੋ ਨੂੰ ਤਾਲਾ, ਕਮਰੇ ਨੂੰ ਰਾਤੀ 12 ਵਜੇ ਇਹਨੇ ਕਮਰੇ ਨੂੰ
ਘਰੋਂ ਬਾਹਰ ਕੱਢਿਆ।
ਰਾਤੀ 12 ਵਜੇ ਕਦੋਂ ਕੱਢਿਆ ਸੀ?
ਰਾਤ ਨੂੰ 12 ਵਜੇ ਕਦੋਂ ਕੱਢਿਆ?
ਦੀਦੀ ਨੇ ਛੱਡਾ ਖਲਾਇਆ।
ਇਹ ਕੋਈ ਟਾਈਮ ਸੀਗਾ ਰਾਤ ਨੂੰ?
ਹਾਂਜੀ, ਉਹ ਦੀਦੀ ਨੇ ਤਾਲਾ ਖਲਾਇਆ, ਕਹਿੰਦੀ ਕੁੜੀ ਲੈ ਕੇ ਉਹ ਕਿੱਥੇ ਜਾਏਗੀ ਅੱਧੀ ਰਾਤ 12 ਵਜੇ? ਮੇਰਾ ਘਰ ਵਾਲਾ ਮੈਨੂੰ ਪਤਾ ਮੇਰੇ ਕੋਲ ਨਹੀਂ ਰਹਿੰਦਾ, ਆਟੋ ਚਾਰਜ ਦੂਜਾ ਆਟੋ ਹੈਗਾ ਚਾਰਜ ਕਰਨਾ।
ਪੁਲਿਸ ਦੀਆਂ ਧਮਕੀਆਂ ਵੀ ਦਿੰਦੀ ਨਾਲ, ਇਹ ਵੀ ਕਹਿ ਰਹੀ ਹੈ, ਕਹਿੰਦੀ ਮੇਰੇ ਵੱਡੇ ਵੱਡੇ ਪੁਲਿਸ ਵਾਲੇ ਅਫਸਰ ਆ, ਬੁਲਾਓ ਅੱਜ ਅਫਸਰ ਵੀ ਦੇਖ ਗਲੀ ਕਹਿ ਰਹੀ, ਅਸੀਂ ਨਹੀਂ ਕਹਿ ਰਹੇ।
ਆਪਣੇ ਭਰਾਵਾਂ ਦੀਆਂ ਧਮਕੀਆਂ ਇਹਨੇ ਮੈਨੂੰ ਲਾਈਆਂ।
ਤੁਸੀਂ ਕਦੋਂ ਤੋਂ ਕੰਪਲੇਂਟ
ਪਹਿਲਾਂ ਮੇਰੇ ਕੀ ਨਿਬੜਦਾ ਜੀ ਫਿਰ?
ਮੈਂ ਜੀ ਥੋੜੇ ਕੁ ਦਿਨ ਹੀ ਹੋਏ, ਮੈਂ ਬਹੁਤ ਬਿਮਾਰ ਸੀ ਜਿੱਦਣ ਦੀਦੀ ਰਿੰਕੂ ਦੀਦੀ, ਜਿੱਦਣ ਮੈਂ ਬਿਮਾਰ ਸੀ, ਤੁਹਾਨੂੰ ਵੀ ਪਤਾ ਸੀ ਜਿੱਦਣ ਇਹਨਾਂ ਨੇ ਤਾਲਾ ਲਾਇਆ ਵਾ, ਹੁਣ ਇਹ ਮੁੱਕਰਦੇ ਪਏ ਨੇ।
ਨਹੀਂ, ਇਹਨਾਂ ਨੇ ਇਹ ਗੱਲ ਕਹੀ ਸੀ ਸਰ, ਮੈਂ ਝੂਠ ਨਹੀਂ ਬੋਲਦੀ। ਇਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਸੀ, ਇਹ ਚੱਕਰ ਖਾ ਕੇ ਡਿੱਗ ਪਏ। ਉਹਨੇ ਇਹਦੀ ਕੁੜੀ ਨੇ ਮੈਨੂੰ ਬੁਲਾ ਕੇ ਲਿਆਂਦਾ ਘਰੋਂ, ਕਹਿੰਦੀ ਮੰਮੀ ਵੀ ਚੱਕਰ ਖਾ ਕੇ ਡਿੱਗ ਪਈ। ਹੁਣ ਉਹ ਕਹਿੰਦੇ ਵੀ ਮੈਂ ਡਰ ਗਈ ਇਸ ਗੱਲ 'ਚ ਵੀ ਇਹਨੂੰ ਕੁਝ ਹੋ ਨਾ ਜਾਵੇ, ਅਸੀਂ ਵਿਆਹ ਤੇ ਚੱਲੇ ਆ। ਇਸ ਕਰਕੇ ਉਹ ਕਹਿੰਦੀ ਮੈਂ ਇਹਨੂੰ ਘਰੋਂ ਭੇਜਿਆ ਵੀ ਇਹਦੇ ਘਰ ਨੂੰ ਫੋਨ ਲਾ ਕੇ ਵੀ ਇਹਨੂੰ ਲੈ ਜਾ, ਇਹਨੂੰ ਕੁਝ ਹੋ ਨਾ ਜਾਵੇ।
ਉਹਨੇ
ਦਵਾਈ ਦਵਾ ਇਹਨੂੰ, ਮੈਂ
ਦਵਾਈ ਦਵਾ ਦਿਓ।
ਉਹਨੇ ਕਿਹਾ ਮੈਂ ਲੈ ਕੇ ਜਾਣਾ।
ਠੀਕ ਆ, ਇਹ ਮੇਰੇ ਘਰੇ ਗਈ, ਇਹਨੇ ਨੀਚੇ ਗੱਲਬਾਤ ਕੀਤੀ ਜੋ ਵੀ ਕੀਤੀ ਫੋਨ ਤੇ, ਵੀ ਆਪਦੇ ਘਰ ਨੂੰ ਕਿਹਾ ਵੀ ਜਾਂ ਮੈਨੂੰ ਲੈ ਜਾ ਜਾਂ ਕਿਵੇਂ ਵੀ, ਪਰ ਉਹ ਨਹੀਂ ਪਹੁੰਚਿਆ।
ਤਾਲਾ ਮਾਰਤਾ।
ਇਹਨੇ ਪਤਾ ਨਹੀਂ ਘੰਟਾ ਵੇਟ ਵੀ ਕੀਤਾ ਉੱਥੇ ਬਹਿ ਕੇ, ਉਹ ਨਹੀਂ ਆਇਆ। ਫਿਰ ਇਹ 3-4 ਦਿਨ ਮੈਨੂੰ ਨਹੀਂ ਪਤਾ ਵਿਚਾਰੀ ਗੁਰਦੁਆਰੇ ਰਹੀ ਆ ਜਾਂ ਕਿੱਥੇ ਰਹੀ।
ਹਾਂਜੀ, ਮੈਨੂੰ ਨਹੀਂ ਪਤਾ। ਮੈਂ ਇਹਨੂੰ ਫੋਨ ਤੇ ਇਹੀ ਕਹਿੰਦੀ ਰਹੀ ਕਿ ਤੂੰ ਵਾਪਸ ਆ ਜਾ, ਤੂੰ ਵਾਪਸ ਆ ਜਾ, ਮੈਂ ਤੇਰੇ ਨਾਲ ਅੱਗੇ ਵੀ ਖੜੀ ਸੀ, ਹੁਣ ਵੀ ਖੜੂੰਗੀ, ਤੂੰ ਆ ਜਾ, ਪਰ ਇਹ ਵਾਪਸ ਨਹੀਂ ਆਈ, ਡਰਦੀ ਮਾਰੀ ਮੈਨੂੰ।
ਸਾਰੀਆਂ ਗੱਲਾਂ ਮਾਰੀਆਂ ਨੇ।
ਤਾਲਾ ਦੋ ਤਿੰਨ ਵਾਰੀ ਆਪਣਾ ਮੈਂ ਹੀ ਖੁਲਵਾਇਆ।
ਤੂੰ ਕਹਿੰਦੀ ਮੈਂ
ਭਾਈ, ਉਹਨਾਂ ਨੇ ਪੈਸੇ ਮੇਰੇ ਕੋਲ ਲਏ ਆ, ਕੰਮ ਨਹੀਂ ਕਰਾਇਆ। ਭਾਈ, ਇੱਧਰ ਉਹਨੂੰ ਕਹੋ ਆਪਣੀ ਧੀ ਦੇ ਸਿਰ ਤੇ ਹੱਥ ਰੱਖੇਗੀ, ਇਹਨੂੰ ਕੋਈ ਪੈਸਾ ਨਹੀਂ ਮਿਲਿਆ।
ਅੱਛਾ ਜੀ।
ਹਾਂਜੀ।
ਆਪਣੇ ਪੇਕਿਆਂ ਦੀਆਂ ਇਹਨਾਂ ਨੇ ਮੈਨੂੰ ਇੰਨੀਆਂ ਧਮਕੀਆਂ ਲਾਈਆਂ ਆਪਣੇ ਭਰਾਵਾਂ ਦੀਆਂ ਕਿ ਮੈਂ ਉਹ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮਚਾਨ ਨਿਊਜ਼ ਪੰਜਾਬ ਤੋਂ ਸੁਸ਼ੀਲ ਮਚਾਨ। ਦੋਸਤੋ, ਪਹੁੰਚ ਚੁੱਕੇ ਹੋਏ ਆ ਇੱਕ ਮੁਹੱਲਾ ਟਿੱਪਾ ਰੋਡ ਦੇ ਉੱਤੇ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਤੇ ਸਮਾਜ ਸੇਵੀ ਇਕੱਠੇ ਹੋ ਕੇ ਇੱਕ ਪੀੜਿਤ ਔਰਤ ਤੇ ਬੱਚੇ ਨਾਲ ਪਹੁੰਚ ਚੁੱਕੇ ਹੋਏ ਆ ਔਰ ਵਿਵਾਦ ਕੀ ਹੈਗਾ ਜਾਣਨ ਦੀ ਪੂਰੀ ਕੋਸ਼ਿਸ਼ ਕਰਦੇ ਹੈਗੇ ਆ। ਕੀ ਪੂਰਾ ਮਾਮਲਾ ਕੀ ਹੈ ਭੈਣ ਜੀ, ਦੱਸੋ ਇਹਦਾ।
ਇਹ ਜੀ ਮੈਂ ਇਹਨਾਂ ਕੋਲ ਰਹਿੰਦੀ ਕਿਰਾਏ ਤੇ, ਮੇਰਾ 2 ਮਹੀਨੇ ਕਿਰਾਇਆ ਨਹੀਂ ਦਿੱਤਾ ਗਿਆ, ਆਟੋ ਖਰਾਬ ਸੀ। ਮੈਂ ਆਪਣੇ ਭਾਂਡੇ ਕੱਪੜੇ ਗਹਿਣੇ ਰੱਖ ਕੇ ਇਹਨੂੰ 2 ਮਹੀਨੇ ਦਾ ਕਿਰਾਇਆ ਦਿੱਤਾ।
ਨਹੀਂ ਦਿੱਤਾ।
ਇਹਨੇ ਪਲੈਨ ਤੇ ਤਿੰਨ ਲਾਏ, 3000 ਰੁਪਏ ਪਲੈਨ ਦਾ ਲਾਇਆ, ਉਹ ਵੀ ਮੈਂ ਇਹਨੂੰ ਦਿੱਤਾ ਵਾ।
ਪਲੈਂਟੀਆਂ ਕਾਹਦੀਆਂ ਨੇ?
ਮਕਾਨ ਦੀਆਂ ਕਿਰਾਏ ਦੀਆਂ।
ਕਿਰਾਏ ਨਾਲ ਵੀ ਪਲੈਂਟੀਆਂ ਲੱਗਦੀਆਂ?
ਮੈਂ ਇਹ ਤਾਂ ਹੁਣ ਮੈਨੂੰ ਨਹੀਂ ਪਤਾ, ਮੈਂ ਤਾਂ ਪਹਿਲੀ ਵਾਰੀ ਦੇਖਿਆ।
ਤੁਹਾਡੀ ਪੁਲਿਸ ਵੈਰੀਫਿਕੇਸ਼ਨ ਹੋਈ ਸੀ ਜਦੋਂ ਇਹਨਾਂ ਨੇ ਰੱਖੇ ਤੁਹਾਨੂੰ?
ਨਹੀਂ ਜੀ, ਇਹਨਾਂ ਨੇ ਸਾਡਾ ਉਹ ਲਿੱਤਾ, ਮੇਰੇ ਆਧਾਰ ਕਾਰਡ ਦੀ ਫੋਟੋ ਕਾਪੀ, ਮੇਰੇ ਤਲਾਕ ਦੇ ਕਾਗਜ਼, ਮੇਰੇ ਵਿਆਹ ਦੇ ਕਾਗਜ਼ ਤੱਕ ਇਹਨਾਂ ਨੇ।
ਉਹ ਨਹੀਂ, ਅਸੀਂ ਤੁਹਾਡੇ ਕਮਰੇ 'ਚ ਵੜ ਕੇ ਕੱਢੇ ਆ। ਉਹ ਦੂਜੀ ਵਾਰੀ ਭੈਣ ਦੇ ਕੋਲ ਪਏ ਸੀ, ਉਹ ਸਮਾਨ ਛੱਡ ਕੇ ਭੱਜ ਗਈ।
ਇਹਨਾਂ ਨੇ ਰੱਖਿਆ ਹੋਇਆ। ਮੇਰੀ ਭੈਣ ਵੀ ਘਰੋਂ ਜਾ ਚੁੱਕੀ, ਉਹਨੇ 6000 ਰੁਪਇਆ ਇਹਦਾ ਦਿੱਤਾ ਆਪਣੇ ਵਿਆਹ
ਉਹਦਾ ਸਮਾਨ ਰੱਖਿਆ, ਹੁਣ ਤੁਹਾਡਾ ਸਮਾਨ ਵੀ ਰੱਖ ਲਿਆ।
ਅਸੀਂ ਉਹਦਾ ਸਮਾਨ ਕਿਉਂ ਰੱਖਾਂਗੇ? ਉਹ ਤਾਂ ਛੱਡ ਕੇ
ਰਹਿੰਦੀ ਰਹੀ ਨਾਨਕ ਸਾਹਿਬ ਗੁਰਦੁਆਰੇ ਦੀ ਛੁੱਟੀਆਂ ਕਿੰਨੀਆਂ ਰਾਤਾਂ। ਫਿਰ ਆ ਬਾਬਾ ਜੀ ਦੇ ਇੱਥੇ ਹੈਗੇ, ਇਹਨਾਂ ਦੇ ਘਰੇ ਰਹਿੰਦੀ ਰਹੀ। ਇਹਨਾਂ ਨੇ ਬਾਬਾ ਜੀ ਬਾਰੇ ਉਲਟ ਲਫ਼ਜ਼ ਬੋਲੇ, ਪਤਾ ਨਹੀਂ ਉਹਨਾਂ ਕੋਲ ਕੀ ਕਰਦੀ ਫਿਰਦੀ ਹੈ।
ਕਿਹੜੇ ਬਾਬਾ ਜੀ ਬਾਰੇ ਬੋਲੇ?
ਬਾਰੇ ਵੀ ਉਲਟ ਲਫ਼ਜ਼ ਬੋਲੇ, ਬਾਬਿਆਂ ਕੋਲ ਜਾ ਕਰਦੀ ਹੈ ਇਹ ਜਨਾਨੀ ਬਹੁਤ ਉਲਟ।
ਅਸੀਂ ਖੁਦ ਸਰਦਾਰ ਨਹੀਂ, ਘਰ ਵਾਲਾ ਨਹੀਂ, ਘਰ ਵਾਲਾ ਨਹੀਂ ਨਾਲ ਹੈਗਾ।
ਮੇਰੀ ਕੁੜੀ ਤੇ ਜ਼ਿਆਦਾ ਹੱਤਿਆਚਾਰ ਕੀਤਾ ਇਹ ਜਨਾਨੀ ਨੂੰ। ਮੈਂ ਪੈਰੀ ਤੱਕ ਪਈ ਮੇਰੇ ਆਟੋ ਤੇ ਤਿੰਨ ਵਾਰੀ ਇਹਨੇ ਤਾਲੇ ਮਾਰੇ, ਤਿੰਨ ਵਾਰੀ ਉਹ ਦੀਦੀ ਨੇ ਤਿੰਨ ਵਾਰੀ ਇਹਨੇ ਮੇਰੇ ਕਮਰੇ ਨੂੰ ਤਾਲੇ ਰਾਤ 12 ਵਜੇ ਮੈਨੂੰ ਕਹਿੰਦੀ ਆਪਣੀ ਕੁੜੀ ਲੈ ਕੇ
ਇੱਕ ਮਿੰਟ ਕਰਾ। ਭਾਜੀ। ਭਾਜੀ।
ਸਰ, ਤੁਹਾਡੇ ਵੀ ਦਵਾਵਾਂਗੇ, ਟੈਨਸ਼ਨ ਨਾ ਲਓ।
ਰਾਤ 12 ਵਜੇ ਇਹਨੇ ਮੇਰੀ ਕੁੜੀ ਨੂੰ ਕਹਿੰਦੀ ਲੈ ਕੇ ਦਫਾ ਹੋ ਜਾ, ਮੇਰਾ ਘਰ ਵਾਲਾ ਘਰ ਨਹੀਂ ਸੀ। ਦੀਦੀ ਨੇ ਕਿਹਾ ਨਹੀਂ, ਅੱਧੀ ਰਾਤ ਕੁੜੀ।
ਨਹੀਂ, ਏਦਾਂ ਕਿਹਾ ਸੀ ਦੀਦੀ ਮੈਂ? ਏਦਾਂ ਕਿਹਾ ਸੀ?
ਹਾਂ, ਕਿਹਾ ਸੀ ਨਾ ਦੀਦੀ।
ਚਲੋ ਬਾਬਾ ਜੀ, ਤੁਸੀਂ ਅੱਜ ਪਹੁੰਚੇ ਹੋ, ਗੁਰੂ ਦੀ ਲਾਡਲੀ ਫੌਜ ਇੱਥੇ ਪਹੁੰਚੀ ਹੈਗੀ ਹੈ।
ਏਦਾਂ ਕੁਝ ਨਹੀਂ ਕਿਹਾ।
ਜਿਹੜੀ ਗੱਲ ਮੁੱਦੇ ਦੀ ਉਹ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ।
ਨਹੀਂ, ਜਿਹੜੀ ਗੱਲ ਸੱਚਾਈ ਹੈ, ਮੈਂ ਕਿਹਾ ਵਾ ਇੰਨੀ ਗੱਲ ਕੁੜੀ ਮੇਰੀ ਨੂੰ।
ਅਸੀਂ ਸਾਡਾ ਮੁੱਖ ਜਹੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਰੇਂਜ ਨੇ ਹੀ ਕੰਮ ਕਰਦੇ ਆ। ਇਹ ਸਾਡੀ ਉਹਨਾਂ ਨੇ ਸੇਵਾ ਲਾਈ ਹੋਈ ਹੈ ਕਰਨ ਵਾਸਤੇ ਤੇ ਉਹਨਾਂ ਦੀ ਰਜਾ ਦੇ ਵਿੱਚ ਰਹਿ ਕੇ ਇਹ ਮੇਰੇ ਕੋਲੇ ਕੇਸ ਆਇਆ ਸੀ। ਇੱਕ ਵੀਡੀਓ ਵਾਇਰਲ ਵੀ ਹੋਈ ਹੋਈ ਆ, ਉਹ ਵੀ ਮੇਰੇ ਪੇਜ ਤੇ ਵਾਇਰਲ ਹੋਈ ਆ, ਜੋ ਕੁੜੀ ਦੱਸਣ ਡਈ ਉਹਦੇ ਵਿੱਚ ਸਾਰਾ ਕੁਝ। ਉਹ ਫਿਰ ਅਸੀਂ ਜਦੋਂ ਮੇਰੇ ਕੋਲੇ ਆਈ ਇਹ, ਇਹਨੇ ਦੱਸਿਆ ਵੀ ਬਾਬਾ ਜੀ, ਮੈਨੂੰ ਘਰੋਂ ਬਾਹਰ ਕੱਢਿਆ ਆ। ਕੁੜੀ ਕੰਬਣ ਡਈ ਸੀ ਰਾਤ ਦੇ ਟਾਈਮ ਜਦੋਂ ਮੇਰੇ ਕੋਲੇ ਆਇਆ। ਫਿਰ ਮੈਂ ਇਹਨੂੰ ਕੱਪੜੇ ਕੁੱਪੜੇ ਪੈ ਪੂਏ ਦੇ ਕੇ ਸਾਰਿਆਂ ਨੇ ਇਹਨੂੰ ਇਹੀ ਕਿਹਾ ਵੀ ਮੁੰਡੇ ਨੂੰ ਭੇਜਿਆ ਕਿਤੇ, ਵੀ ਉਹ ਮੁੰਡੇ ਦੇ ਨਾਲ ਭੇਜਿਆ ਵੀ ਮੇਰੇ ਘਰੇ ਰਹਿ। ਫਿਰ ਇਹਨਾਂ ਨੇ ਇਹੀ ਸਾਨੂੰ ਕੋਲੇ ਜਾ ਕੇ ਇਹਨੂੰ ਕਿਹਾ ਵੀ ਇੱਕ ਸਾਡਾ ਸਮਾਨ ਦਵਾ ਦੇ। ਫਿਰ ਇਹ ਕਹਿੰਦੀ ਵੀ ਉਹ ਭੈਣ ਜੀ ਕੋਲੇ ਕੋਈ ਇਦਾਂ ਦੀਆਂ ਪਤਾ ਨਹੀਂ ਕੀ ਫੋਟੋਆਂ ਨੇ ਜਾਂ ਕੋਈ ਰਿਕਾਰਡਿੰਗਾਂ ਪਈਆਂ ਨੇ। ਉਹ ਕਹਿੰਦੇ ਇਹਨੂੰ ਬਲੈਕਮੇਲ ਕਰਦੀ ਆ, ਕਹਿੰਦੀ ਮੈਂ ਤੇਰੀਆਂ ਵੀਡੀਓ ਰਿਕਾਰਡਿੰਗ ਕਰ ਦੂੰਗੀ, ਤੇਰੀ ਵੀਡੀਓ ਵਾਇਰਲ ਕਰ ਦੂੰਗੀ, ਤੈਨੂੰ ਕੋਈ ਕਮਰਾ ਨਹੀਂ ਦਊਗਾ, ਤੈਨੂੰ ਕੁਛ ਨਹੀਂ ਦਊਗਾ। ਮੈਂ ਨਹੀਂ ਕਹਿ ਰਿਹਾ, ਇਹ ਭੈਣ ਜੀ ਉਹਨਾਂ ਦਾ ਕਹਿਣਾ ਹੈਗਾ।
ਠੀਕ ਹੈ ਨਾ ਜੀ? ਤੇ ਇਹ ਫੋਟੋਆਂ ਕਹਿੰਦੀ ਮੈਂ ਅਖਬਾਰਾਂ ਚ ਲਵਾ ਦੂੰਗੀ। ਇਹਦਾ ਕੀ ਮਤਲਬ ਹੈ ਕਿਸੇ ਦੀ ਜ਼ਿੰਦਗੀ ਤੇ ਲਾਈਫ ਖੇਡਣਾ? ਇੱਕ ਤੁਸੀਂ ਸਮਾਨ ਕਰਾਇਆ, ਇੱਕ 10 ਸਾਲ ਦੀ ਕੁੜੀ ਨੂੰ ਕੰਮ ਤੇ ਨਹੀਂ ਰੱਖ ਸਕਦੇ? ਰੱਖ ਸਕਦੇ ਜੀ?
ਨਾਬਾਲਿਗ 18 ਸਾਲ ਤੋਂ ਥੱਲੇ ਦਾ ਕੋਈ ਕੰਮ ਲੈ ਨਹੀਂ ਸਕਦਾ।
ਲੈ ਹੀ ਨਹੀਂ ਸਕਦਾਗਾ। ਤੇ ਬਾਕੀ FR ਦਰਜ ਹੁੰਦੀ ਇਹਨਾਂ ਦੇ ਉੱਤੇ, ਤੇ ਕਹੇਦਾਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ। ਪੁਲਿਸ ਵਾਲੇ ਕੋ ਕੁੜੀ ਦਾ ਬਿਆਨ ਨਹੀਂ ਲਿਖਿਆ ਗਿਆ, ਇਕੱਲਾ ਕੱਪੜਿਆਂ ਦਾ ਬਿਆਨ ਲੈ ਕੇ। ਤੇ ਸਰਕਾਰ ਸਾਡੀ ਸੁੱਤੀ ਪਈ ਆ। ਜੇ ਹੁਣ ਜੇ ਸਰਕਾਰਾਂ ਹੀ ਨਹੀਂ ਕੰਮ ਕਰਦੀਆਂ ਨੇ, ਛੋਟੇ ਜਿਹੜੇ ਥੱਲੇ ਅਫਸਰ ਆ ਉਹ ਨਹੀਂ ਕੰਮ ਕਰਦੇ, ਤਾਂ ਉਹ ਕੰਮ ਕਿੱਦਾਂ ਹੋਊਗਾ? ਥਾਣਿਆਂ ਦੇ ਵਿੱਚ ਕਿਹੜਾ ਕੰਮ ਨਿਬੇੜੂਗਾ?
ਇਹਨਾਂ ਨੇ ਕੋਈ ਕੰਪਲੇਂਟ ਦਿੱਤੀ ਹੈ?
ਹਾਂਜੀ ਹਾਂਜੀ, ਦਿੱਤੀ ਹੋਈ ਆ। ਇਹ ਦੂਜਾ ਥਾਣੇ ਵੀ ਦਿੱਤੀ ਹੋਈ ਆ, ਚੰਡੀਗੜ੍ਹ ਵੀ ਦਿੱਤੀ ਹੋਈ ਆ, ਹੁਣ ਕਿੱਥੇ ਦਿੱਤੀ?
ਥਾਣੇ ਦਿੱਤੀ, 181 ਤੇ ਗੱਲ,
181 ਤੇ ਵੀ ਗੱਲ ਕੀਤੀ। ਬਾਕੀ ਸਾਡੇ ਵਕੀਲ ਸਾਹਿਬ ਵੀ ਦੱਸਦੇ ਨੇ।
ਕੰਟਰੋਲ ਰੂਮ ਤੇ ਹੀ ਗੱਲ ਕੀਤੀ।
ਕਹਿੰਦੇ ਜਿਹੜੇ ਮਰਜ਼ੀ ਬਾਬੇ ਲੈ ਆ, ਮੈਂ ਦੇਖ ਲੂੰਗੀ।
ਸਾਡੇ ਨਾਲ ਤੁਸੀਂ ਥਾਣੇ ਜਾ ਕੇ ਸੰਪਰਕ ਕਰ ਲਓ ਤੇ ਸਾਡੀ ਉਹਨਾਂ ਨਾਲ ਗੱਲ ਕਰੋ, ਤੁਹਾਡਾ ਪਹਿਲ ਕਰ ਲਓ। ਲੇਕਿਨ ਇੱਕ ਲਿਖਤੀ ਕੰਪਲੀਟ ਹੁੰਦੀ ਆ, ਮਤਲਬ ਉਹ ਬੰਦਾ ਗਰੀਬ ਆ ਜਾਂ ਅਮੀਰ ਆ, ਉਹਦੇ ਉੱਤੇ ਪੁਲਿਸ ਨੂੰ ਧਿਆਨ ਦੇਣਾ ਬਣਦਾ ਨਹੀਂ ਬਣਦਾ, ਡਿਊਟੀ ਨਹੀਂ ਬਣਦੀ।
ਮੈਂ ਕੰਮ ਕਰਾਉਂਦੇ ਹੁੰਦੇ ਸੀ ਇਹ
ਸੈਲਰੀ ਕੀਤੀ ਮਿਲਦੀ, ਜਨਤਾ ਟੈਕਸ ਦਿੰਦੀ ਆ, ਸੈਲਰੀ ਉਹਨੂੰ ਮਿਲਦੀ ਆ, ਤੇ ਜਨਤਾ ਦੇ ਕੰਮ ਕਿਉਂ ਨਹੀਂ ਕਰਦੀ?
ਚਾਦਰ ਵੀ ਮੈਂ ਵਿਛਾਉਂਦੀ, ਸਾਰਾ ਕੰਮ ਮੈਂ ਕਰਦੀ ਹੁੰਦੀ ਸੀ, ਘਰੇ ਵੀ ਤੇ ਦੁਕਾਨ ਤੇ ਵੀ।
ਟਿੱਬਾ ਥਾਣੇ 'ਚ?
ਟਿੱਬਾ ਥਾਣੇ ਦੇ
ਦੁਕਾਨ ਤੇ ਕੱਪੜੇ ਮੈਂ
ਇਹ ਆਈਓ ਮੈਨੂੰ ਨਹੀਂ ਪਤਾ ਜੀ। ਟਿੱਬੇ ਥਾਣੇ
ਕਿਹਨਾਂ ਨੂੰ ਦਿੱਤੀ ਤੁਸੀਂ ਤਨਖਾਹ?
ਪਤਾ
ਕਿਹਨੂੰ ਦਿੱਤੀ?
ਤੁਹਾਡੀ ਕਿੰਨੀ ਉਮਰ ਆ?
ਨਾਮ ਨੰਬਰ ਹੈ ਜੀ?
ਨੰਬਰ ਦਿਓ, ਆਪਾਂ ਹੁਣੇ ਆਪਾਂ
10 ਸਾਲ ਦੀ ਤੁਹਾਡੀ ਉਮਰ?
10 ਸਾਲ।
ਅਤੇ ਫਿਰ ਏਸੀਪੀ
ਫਿਰ ਦੇਖੋ ਜੀ, ਪੁਲਿਸ ਬਾਬਾ ਜੀ ਕੋਲ ਆਏ, ਇਹ ਸਾਡੇ ਕੋਲ ਹਾਂ ਨੰਬਰ ਹੈਗਾ, ਲਓ ਆਪਾਂ ਉਹਨਾਂ ਨਾਲ ਗੱਲ ਕਰਦੇ।
ਦੇਖ ਲਓ ਜੀ ਹਾਲ। ਇਹ ਘਰ ਆ ਜੀ ਇੱਥੇ ਮਤਲਬ ਆ ਜਿਹੜੀ ਬੀਬੀ ਖੜੀ ਹੋਈ ਆ, ਇਹ 10 ਸਾਲ ਛੋਟੇ ਬੱਚੇ ਕੋਲ ਕੰਮ ਕਰਾਉਂਦੇ ਸੀ ਤੇ ਹੁਣ
ਪੰਜ ਜਣੇ।
ਸਰਕਾਰਾਂ ਨੂੰ ਕਹਿਣਾ ਚਾਹੁੰਦੇ ਇੱਥੇ ਸਖਤ ਤੋਂ ਸਖਤ ਇਲਮ ਕੀਤਾ ਜਾਵੇ
ਆਪ ਜੀ ਕੋਲ ਬਿਆਨ ਵੀ ਆ ਚੁੱਕੇ ਨੇ। ਤੇ ਆ ਉਹਨਾਂ ਦਾ ਕਿਰਾਏਦਾਰ ਵੀ ਰਹਿ ਚੁੱਕੇ ਨੇ ਤੇ ਇਹਨਾਂ ਤੇ ਕੱਪੜੇ ਕੁੱਪੜੇ ਭਾਂਡੇ ਭੁੰਡੇ।
ਕੀਤੀ ਜਾਇਆ ਕਰੇ।
ਇਹਨਾਂ ਨੇ ਨਾ ਕਿਰਾਇਆ ਹੋ ਗਿਆ ਤੇ ਇਹਨਾਂ ਨੇ ਜਾਣਬੁੱਝ ਕੇ ਤਮਾਸ਼ਾ ਕੀਤਾ ਵਾ। ਇਦਾਂ ਦੀ ਕੋਈ ਗੱਲ ਨਹੀਂ ਕਰੀ ਤੁਸੀਂ ਕਰੋ। ਉਹ ਅਸੀਂ ਨਹੀਂ ਕੱਢਿਆ ਦੀ ਹਾਲਤ ਉਹ ਭਾਈ ਮੇਰੀ ਗੱਲ ਸੁਣੋ, ਤੁਸੀਂ ਬੱਚੀ ਦੇ ਬੰਦੇ ਹੋ ਨਾ।
ਬੱਚੇ ਕਹਿ ਰਹੀ ਆ।
ਮੇਰੀ ਇੱਕ ਮਿੰਟ ਗੱਲ ਸੁਣੋ। ਨਹੀਂ ਨਹੀਂ, ਮੇਰੀ ਗੱਲ
ਭੈਣ ਜੀ, ਕੀ ਨਾਂ ਤੁਹਾਡਾ?
ਕਹਿ ਰਹੇ ਆ।
ਤੁਹਾਡਾ ਨਾਮ ਕੀ ਹੈ?
ਕੈਮਰੇ ਇਹਨਾਂ ਨੂੰ ਕਿਹਾ ਸਮਾਨ
ਕੈਮਰੇ ਚੈੱਕ ਕਰਾ ਲਓ ਜੀ। ਕੈਮਰੇ ਚੈੱਕ ਕਰਾ ਲਓ।
ਕੈਮਰੇ ਆਓ ਚੈੱਕ ਕਰ ਲਓ।
ਕੈਮਰੇ ਚੈੱਕ ਕਰਾ ਲਓ।
ਡੀਵੀਆਰ ਮਹੀਨਾ ਹੋ ਗਿਆ ਨਹੀਂ ਚੱਲਦਾ, ਉਹਨਾਂ ਨੂੰ ਪਤਾ
ਦੇਗਾ ਆਈ ਹੈ ਨਾ, ਦੇਖੋ ਤਾਂ ਕੈਮਰੇ ਲੱਗੇ, ਕਰਾਓ ਚੈੱਕ।
ਇੱਥੇ ਚੋਰੀ ਵੀ ਹੋ ਗਈ।
ਭੈਣ ਜੀ, ਉਹ ਜਿਹੜੇ ਬਦਮਾਸ਼ ਤੁਸੀਂ ਕਹਿੰਦੇ ਵੀ ਸਾਡੇ ਅਫਸਰ ਦੂਜੇ ਹੈਗੇ ਅਫਸਰ ਆ, ਮੈਂ ਉਹ ਕਰਵਾ ਦੂੰਗੀ ਧਮਕੀਆਂ ਦੇ ਦੋ, ਧਮਕੀਆਂ ਬੁਲਾਓ ਅਫਸਰਾਂ ਨੂੰ।
ਤੁਹਾਡੇ ਗਲੇ ਜੇ ਕਹਿੰਦੇ ਆ ਜੀ ਤੁਸੀਂ ਬਹੁਤ ਉੱਪਰ ਤੱਕ ਦੀਆਂ ਧਮਕੀਆਂ
ਅਫਸਰ ਇਹ ਕਹਿ ਰਹੇ ਹੈਗੇ, ਅਫਸਰ ਇਹ ਕਹਿ ਰਹੇ ਆ ਜਵਾਕਾਂ ਦੇ ਕਿਰਾਏ
ਸਾਡਾ ਮਾਲ ਵੇਚਦਾ ਸੀ, ਮੇਰੇ ਕੱਪੜੇ ਦਾ ਕੰਮ ਆ, ਮੇਰਾ ਮਾਲ ਵੇਚਦਾ ਸੀ 18,000 ਦਾ ਚੂਨਾ ਲਾ ਕੇ ਨਾ ਉਹ ਭੱਜ ਗਿਆ ਬੰਦਾ। ਸਾਨੂੰ ਇਹਦੇ
ਤੁਸੀਂ ਸਮਾਨ ਰੱਖ ਲਿਆ ਨਾ?
ਸਮਾਨ ਨਹੀਂ ਰੱਖਿਆ, ਤਾਲਾ ਇਹਨਾਂ ਨੇ ਲਗਾਇਆ।
ਉਹ ਗੇਟ ਨੂੰ ਗੇਟ ਦੇ ਸੈਂਟਰ ਲੋਕ ਦੇ।
ਨਹੀਂ, ਆਹ ਦੇਖੋ ਕਿੱਥੇ ਤਾਲਾ ਲੱਗਾ ਹੋਇਆ ਵਾ, ਪੌੜੀ ਬਾਹਰੋਂ ਆ।
ਝੂਠ ਥੋੜੇ ਬੋਲਦੇ, ਅੱਜ ਖੋਲਿਆ ਪਤਾ ਲੱਗਾ।
ਮੇਰਾ ਫੋਨ ਹੀ ਤੇ ਤੁਸੀਂ ਲਾਓ ਸਾਡੇ
ਉੱਪਰ ਕਿਰਾਏ ਦੇ ਹੋਰ ਹੈਗੇ ਆ।
ਤੁਸੀਂ ਕਹਿੰਦੇ ਪਹਿਲਾਂ ਕਿਰਾਏਦਾਰ ਨਹੀਂ ਗਏ।
ਤੁਸੀਂ ਕਹਿੰਦੇ ਕਿਰਾਏ ਹੋਣਾ ਪਹਿਲਾਂ ਝੂਠ ਵਾਰ-ਵਾਰ ਬੋਲੀ ਜਾਂਦੇ।
ਤੁਸੀਂ ਬਹੁਤ ਭੈਣ ਜੀ ਉਮਰ ਕਲਰ ਬੋਲਦੇ ਹੋ, ਇੰਨਾ ਨੂੰ
ਕਿਰਾਏਦਾਰ ਹੁਣ ਆਏ ਆ।
ਹਾਂਜੀ।
ਭਾਈ, ਇਹ ਬੋਲਦੀ ਝੂਠ ਦੀ ਬਾਤ। ਹੁਣ ਪਹਿਲਾਂ ਤਾਂ ਕਹਿ ਰਹੀ ਸੀ ਵੀ ਮੇਰੇ ਕਮਰੇ ਕਿਰਾਏ ਤੇ ਨਹੀਂ ਚੜੇ, ਹੁਣ ਕਹਿੰਦੀ ਦੋ ਕਮਰੇ ਕਿਰਾਏ ਤੇ ਚੜੇ।
ਬੀਬੀ, ਤੁਸੀਂ ਅੰਦਰ ਜਾ ਵੜੋ, ਕੋਈ ਗੱਲ ਨਹੀਂ।
ਗੁਰਦੁਆਰੇ ਸਹੁੰ ਚੁਕਾ ਲਓ।
ਸੌ ਗੁਰਦੁਆਰੇ।
ਤੁਸੀਂ ਜਾਓ, ਜਾਓ।
ਖਾਣ ਵਾਸਤੇ ਨਹੀਂ ਬਣੇ ਹੋਏ ਗੁਰਦੁਆਰੇ, ਸੋਹਾ ਖਾਣ ਵਾਸਤੇ ਗੁਰਦੁਆਰੇ।
ਗਲਤ ਸਾਥ ਦੇ ਰਹੇ ਹੋ।
ਮੇਰੇ ਘਰ ਵਾਲੇ ਨੂੰ ਪਤਾ ਕਹਿੰਦੀ ਮੇਰੇ ਸਾਹਮਣੇ ਨਹੀਂ ਚਾਹੀਦੀ।
ਹਾਂਜੀ, ਤੁਸੀਂ ਨਾ
ਇਹ ਬੋਲਦੀ ਨਹੀਂ ਐਵੇਂ ਧਮਕੀਆਂ ਮੈਨੂੰ ਲਾਉਂਦੀ ਨੇ।
ਤੁਸੀਂ ਕਿੰਨੇ ਮਹੀਨੇ ਰਹੇ ਉੱਥੇ? ਕਿੰਨੇ ਮਹੀਨੇ ਰਹੇ?
ਇਸ ਮੈਂ ਤੈਨੂੰ
ਤੁਸੀਂ ਕਿੰਨੇ ਮਹੀਨੇ ਰਹਿ ਕੇ ਗਏ ਉੱਥੇ?
ਕਿੰਨੇ ਦਿਨ ਰਹਿ ਗਏ? ਕਿੰਨੇ ਦਿਨ ਰਹਿ ਗਏ?
ਭੈਣਾਂ ਬੀਬੀਆਂ ਨੇ, ਭੈਣੇ, ਬੀਬੀਆਂ ਨੇ ਉਹਦੇ ਨਾਲ।
ਭਾਈ, ਨਹੀਂ ਕੀਤਾ ਕੁਝ ਵੀ ਮੇਰੀ ਗੱਲ।
ਸਮਾਨ ਕਰਕੇ ਕੁੜੀ ਦਾ ਪੈਸੇ ਦੋ ਕਿਰਾਏ ਦੇ।
ਅਸੀਂ ਸਮਾਨ ਸਾਰੇ ਪੈਸੇ ਦਿੱਤੇ ਹੋਏ ਆ, ਸਾਡਾ ਕਿਰਾਇਆ ਅਸੀਂ ਪੈਸੇ ਦਿੱਤੇ
ਪੈਸੇ ਦਿਓ ਉਹਦਾ, ਇਹ ਫਿਰ ਇਹ ਬਦਮਾਸ਼ੀ ਹੋ ਗਈ ਕਿ ਤਾਲਾ ਲਾ ਤੁਹਾਨੂੰ ਬਾਹਰ ਕੱਢਦਾ ਇਹ।
ਰਾਤ ਨੂੰ 12 ਵਜੇ ਘਰੋਂ ਬਾਹਰ ਕੱਢ ਦੋ। ਜੇ ਕੁੜੀ ਨਾਲ ਕੋਈ ਘਟਨਾ ਹੋ ਜਾਵੇ ਫੇਰ? ਜੇ ਤੁਹਾਡੀ ਕੁੜੀ ਹੋਵੇ, ਤੁਹਾਡੀ ਕੁੜੀ ਨੂੰ ਘਰੋਂ ਬਾਹਰ ਕੱਢ ਦੋ, ਦੋਨਾਂ ਨੂੰ ਕੀ ਕਰੋਗੇ ਤੁਸੀਂ?
ਕਾਨੂੰਨ ਕਿਸੇ ਦੇ ਇੱਕ ਦਾ ਨਹੀਂ ਹੈਗਾ, ਕਾਨੂੰਨ ਸਭ ਦਾ ਜੀ।
ਇਹਨੂੰ ਤੁਹਾਡੀ ਧੀ ਨਹੀਂ ਇਹ।
ਜਿੰਨਾ ਮਰਜ਼ੀ ਝੂਠ ਬੋਲੀ ਜਾ ਹੁਣ। ਹਾਂ, ਹੁਣ ਮੈਨੂੰ ਕਹਿੰਦੇ ਮੇਰੇ ਕੈਮਰਾ ਲੱਗਾ ਵਾ, ਮੈਨੂੰ ਸਭ ਕੁਝ ਦਿਖਦਾ ਵਾ, ਮੇਰੇ ਕੈਮਰਾ ਲੱਗਾ ਵਾ, ਮੈਨੂੰ ਧਮਕੀਆਂ ਲਾਉਂਦੀ ਰਹੀ ਆ।
ਨਹੀਂ, ਹੁਣ ਤੁਸੀਂ ਇੱਕ ਗੱਲ ਛੱਡੋ, ਸਾਰੀ ਗੱਲ ਛੱਡੋ, ਸਮਾਨ ਦੇਣ ਨੂੰ ਐਗਰੀ ਹੋ?
ਆਹ ਸਮਾਨ ਤਾਂ ਉਹਨਾਂ ਨੂੰ ਪਰਸੋਂ
ਇਹ ਤੁਹਾਡਾ ਪੈਸੇ ਟਕੇ ਹੀ ਨਿਕਲਦਾ, ਪੈਸੇ ਟਕੇ ਨਿਕਲਦੇ।
ਅਸੀਂ ਦਿੰਦੇ ਆ।
ਤੇ ਪੈਸੇ ਦੇਵੇ।
ਕੰਮ ਜਿਹੜਾ ਕੀਤਾ ਉਹ ਕਹਿੰਦੇ ਕੁੜੀ ਤੋਂ ਕੰਮ ਕਰਾਇਆ ਇਹ ਉਹ।
ਨਹੀਂ, ਜਿਹੜਾ ਮੇਰੇ ਕਿਰਾਇਆ ਰਹਿੰਦਾ ਉਹ।
ਪਰਚਾ ਦਵਾ ਯਾਰ ਸਭ
ਚਲੋ ਕੋਈ ਨੀ, ਪੁਲਿਸ ਬੁਲਾਉਂਦੇ।
ਬਿਆਨ ਕਰਨਾ, ਪੁਲਿਸ ਬੁਲਾਓ।
ਕੁੜੀ ਦੇ ਬਿਆਨ ਲੈ ਲਈ, ਕੰਮ ਕਰਾਇਆ। ਹਾਂਜੀ, ਚਲੋ ਜੀ।
ਹਾਂ, ਕੰਮ ਕਰਵਾਇਆ।
ਉਹ ਕਹਿੰਦੇ ਮੈਂ ਸਮਾਨ ਚੁਕਾ ਦੇਣੀ ਜਿਹੜੇ ਮੇਰੇ
ਹਾਂਜੀ ਬਾਬਾ ਜੀ, ਕੀ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਭੈਣ ਜੀ ਆ ਹੁਣ ਝੂਠ ਬੋਲਦੀ, ਪਹਿਲਾਂ ਜਦੋਂ ਆਏ ਕਹਿੰਦੀ ਸਾਡੇ ਕਿਰਾਇਆ ਕੋਈ ਕਮਰੇ ਕਿਰਾਏ ਤੇ ਨਹੀਂ ਚੜਿਆਗਾ। ਹੁਣ 2 ਮਿੰਟ ਬਾਅਦ ਕਹਿੰਦੀ ਸਾਡੇ ਕਿਰਾਏ ਕਮਰੇ ਤੇ ਚੜੇ ਹੋਏ ਆ ਦੋ। ਤੇ ਆਹ ਛੋਟੀ ਜਿਹੀ ਕੁੜੀ ਆ 10 ਸਾਲ ਦੀ, ਇਹਦੇ ਕੋਲੋਂ ਕੰਮ ਕਰਵਾਇਆ। ਆਪਾਂ 10 ਸਾਲ ਦੇ ਬੱਚੇ ਤੋਂ ਕੰਮ ਨਹੀਂ ਕਰਵਾ ਸਕਦੇ, ਕਾਨੂੰਨ ਦੇ ਦਾਇਰੇ 'ਚ ਨਹੀਂ ਹੈਗਾ ਗਾ। ਤੇ ਆਹ ਭੈਣ ਜੀ ਨੂੰ ਰਾਤ ਨੂੰ 12 ਵਜੇ ਕੁੜੀ ਨੂੰ ਤੇ ਕੁੜੀ ਨੂੰ ਦੋਨਾਂ ਨੂੰ ਕੱਢਤਾ ਵੀ 10 ਕੁੜੀ ਨਾਲ ਕੋਈ ਗੱਲ ਘਟਨਾ ਹੋ ਜਾਵੇ ਜਾਂ ਉਹਦੀ ਭੈਣ ਕੋਈ ਛੋਟੀ ਬੱਚੀ ਨਾਲ ਘਟਨਾ ਹੋ ਜਾਵੇ, ਕਿੰਨਾ ਮਾਹੌਲ ਖਰਾਬ ਅੱਜ ਕੱਲ੍ਹ, ਕਿੰਨਾ ਗੰਦਾ ਏਰੀਆ ਹੈਗਾ, ਸਾਰਾ ਏਰੀਆ ਗੰਦਾ ਹੈ, ਤੇ ਕੋਈ ਗਲਤ ਘਟਨਾ ਹੋ ਜਾਵੇ ਕੌਣ ਜ਼ਿੰਮੇਦਾਰ ਸੀਗਾ? ਇਹਨੂੰ ਭੈਣ ਜੀ ਨੇ ਗਲਤ ਕੰਮ ਕੀਤਾ ਜੋ ਵੀ ਜੋ 12 ਵਜੇ ਕੁੜੀ ਕੱਢੀ ਹੈਗੀ। ਬਾਕੀ ਸਾਡੇ
ਆਪਣੇ ਪੇਕਿਆਂ ਦੀਆਂ ਭਰਾਵਾਂ ਦੀਆਂ ਧਮਕੀਆਂ। ਇਹ ਪਿਛਲੇ ਮਹੀਨੇ ਦੀ ਗੱਲ ਹੈ ਜੀ, ਇਹਨਾਂ ਨੇ ਮੈਨੂੰ ਇੰਨੀਆਂ ਧਮਕੀਆਂ ਦਿੱਤੀਆਂ, ਕਹਿੰਦੀ ਮੈਂ ਕੰਧ ਮੈਨੂੰ ਬੋਲਿਆ ਇਹਨਾਂ ਨੇ ਕਿ ਮੈਂ ਆਪਣੇ ਭਰਾਵਾਂ ਕੋਲ ਆਹ ਕੁਛ ਕਰਵਾਉਂਗੀ ਤੈਨੂੰ।
ਆਂਦੇ ਵੀ ਨਹੀਂ।
ਤੇ 5 ਮਹੀਨੇ ਪੂਰੇ ਇਹਨੇ ਆਹ ਮਹੀਨਾ ਨਹੀਂ ਕੀਤਾ ਕੰਮ, ਇਹ ਮਹੀਨਾ ਮੈਂ ਬਾਹਰ ਹੀ ਰਹੀ ਹਾਂ, ਧੱਕੇ ਖਾਣੀ ਆ ਜੀ।
ਕਿੰਨਾ ਟਾਈਮ ਕੀਤਾ? ਡਿਊਟੀ ਕਰਦੇ ਹੁੰਦੇ ਸੀ ਜਾਂ ਆਪਣੀ ਮਰਜ਼ੀ ਨਾਲ?
ਕਰਾਉਂਦੀ ਆ।
ਇੱਕ ਮਿੰਟ
ਕੀ ਕਹਿੰਦੇ ਸੀ? ਘਰ ਦਾ ਸਾਰਾ ਕੰਮ ਕਰਾਉਂਦੇ ਸੀਗੇ। ਕੀ ਕੀ ਕਰਦੇ ਸੀ?
ਜਾਂਦੀ ਵੀ ਨਹੀਂ ਪਈ ਨਾ।
ਝਾੜੂ ਪੋਚਾ।
ਕਹਿੰਦੀ ਮੈਨੂੰ ਕੰਮ ਤੇ ਲੱਗਣਾ, ਮੈਨੂੰ ਪੈਸੇ ਮਿਲਣੇ, ਮੈਂ ਸਾਰੇ ਪੈਸੇ ਤੁਹਾਨੂੰ ਦੇ ਦੇਣੇ ਆ, ਤੁਹਾਡੇ ਲਾ ਦੇਣੇ ਆ, ਥੋੜਾ ਜਿਹਾ ਕੋਆਪਰੇਟ ਕਰੋ।
ਵੀ ਕੱਪੜੇ ਤਹਿ ਲਾਣੇ ਸੀ, ਬੈਠੀ ਰਹਿੰਦੀ ਸੀ।
ਅੱਛਾ ਬੇਟਾ, ਜਦੋਂ ਕੰਮ ਨਹੀਂ ਕਰਦੇ ਕੁੱਟਦੇ ਮਾਰਦੇ ਸੀ?
ਨਹੀਂ, ਉਦਾਂ ਤਾਂ ਨਹੀਂ, ਜਦੋਂ ਕੋਈ ਮਤਲਬ ਕਿ ਜਦੋਂ ਮੈਂ ਕੁਛ ਕਰਾਂ ਉਦੋਂ ਜ਼ਿਆਦਾ ਬੋਲਦੇ ਸੀ, ਕੰਨ ਪੁੱਟਦੇ ਹੁੰਦੇ ਸੀ।
ਕੰਨ ਪੁੱਟਦੀ ਸੀ।
ਮੈਂ ਦੇਖੋ ਜੀ
ਪੈਰ ਕਟਵਾਉਂਦੀ ਸੀਗੀ।
ਪੈਰ ਕਢਾਉਂਦੇ।
ਮੈਂ ਉੱਥੇ ਤੱਕ ਕੁੜੀ ਦੇ ਨਾਲ ਜਾ ਕੇ ਆਇਆ ਵਾਂ ਉੱਥੇ ਤੱਕ। ਮੈਨੂੰ ਤਿੰਨ ਚਾਰ ਜਣਾਂ ਨੇ ਇਹ ਗੱਲ ਕਹੀ, ਕਹਿੰਦੇ ਬਹੁਤ ਮਤਲਬ ਕਿ ਆਪਣੇ ਆਪ ਨੂੰ ਤੇਜ਼ ਬਣਦੇ ਆ ਇਹ ਪਹਿਲਾਂ ਵੀ ਮੈਨੂੰ ਇਹ ਗੱਲ ਸੁਣਨੀ ਚਾਹੀਦੀ ਕਿ ਹਾਂ ਕਹਿੰਦੇ ਸਾਡੇ ਉੱਪਰ ਤੱਕ
ਦੇਖੋ ਜੀ, ਇਹ ਬੜੀ ਤੇਜ਼ ਹੈਗੀ ਆ।
ਕਿੰਨੀ ਆ ਕੁੜੀ ਦੀ?
ਕੁੜੀ ਦੀ ਉਮਰ 10 ਸਾਲ ਦੀ ਹੈ ਜੀ। 10 ਸਾਲ ਦੇ ਬੱਚੇ ਤੋਂ ਕੰਮ ਹੀ ਨਹੀਂ ਕਰਵਾ ਸਕਦੇ, ਲੋਟ ਹੀ ਨਹੀਂ ਹੈਗਾ। ਇਹ ਤੇ ਬੰਦ ਕਾਰਵਾਈ ਕੀਤੀ ਜਾਵੇ। ਬੁਲਾਓ ਬੁਲਾਓ ਪੁਲਿਸ।
ਇਹ ਮਹੱਲਾ ਕਿਹੜਾ?
ਅਸੀਂ ਪੁਲਿਸ ਬੁਲਾਉਣ ਲੱਗੇ ਆ। ਸਰਕਾਰ ਦੇ ਅਸੀਂ ਕਾਨੂੰਨ ਦੇ ਦਾਇਰੇ 'ਚ ਕੰਮ ਕਰਾਂਗੇ। ਅਸੀਂ ਉਦਾਂ ਦਾ ਕੋਈ ਕੰਮ ਨਹੀਂ ਕਰਦੇ। ਗਲੀ ਦੇ ਬਾਹਰ ਖੜੇ ਆ, ਸਰਕਾਰੀ ਗਲੀ ਆ, ਗਲੀ 'ਚ ਖੜੇ ਆ। ਅਸੀਂ ਸਾਰਾ ਸਮਾਨ ਦਵਾ ਕੇ ਭੈਣ ਜੀ ਰਾਤ ਨੂੰ ਜਵਾਕ ਠੰਡ 'ਚ ਮਰਦੇ ਆ ਜੀ, ਠੰਡ ਬਹੁਤ ਪੈ ਰਹੀ ਆ। ਇਹ ਥੋੜੀ ਵੀ ਰਾਤ ਨੂੰ ਤੁਸੀਂ ਕਿਸੇ ਨੂੰ ਬੱਚੇ ਨੂੰ ਘਰੋਂ 12 12 ਵਜੇ ਬਾਹਰ।
ਲੇਬਰ ਦਾ ਕੇਸ ਬਣ ਰਿਹਾ, ਕੀ ਕੇਸ?
ਕੇਸ ਬਣੂਗਾ ਜੋ ਵੀ ਬਣਦਾ, ਹੁਣ ਕਰਵਾਉਣੇ ਆ, ਵਕੀਲ ਆਏ ਹੋਏ ਦੱਸ ਦੇ ਤੁਹਾਨੂੰ ਸਾਰਾ ਕੁਝ। ਪੁਲਿਸ ਆ ਰਹੀ ਆ, ਬੁਲਾਈ ਹੋਈ ਆ, ਕੰਮ ਕਰਾਵਾਂਗੇ ਤਾਂ ਪਰਚਾ ਜੋ ਵੀ ਬਣਦਾ ਇਹਨਾਂ ਤੇ ਕਰਵਾਵਾਂਗੇ।
ਜਦੋਂ ਵੀ ਫੋਨ ਕਰਦੀ ਸੀ ਨਾ, ਇਹੋ ਕਹਿੰਦੀ ਪੈਸੇ ਦੇ ਦਿਓ, ਸਮਾਨ ਲੈ ਜਾਓ।
ਸਮਾਨ ਕਦੋਂ ਕਢਾਉਣਾ? ਉਹਨਾਂ ਨੇ ਤਾਂ ਕਹਿਤਾ ਕਿ ਸਮਾਨ ਕਦੋਂ ਕੱਢ।
ਮੈਨੂੰ ਅੱਜ ਹੀ ਦੇ ਦੇਣ ਸਮਾਨ।
ਉਹ ਕਹਿ ਤਾਂ ਰਹੇ ਕੱਢਣ ਨੂੰ ਕੱਢ ਜੋ ਨਹੀਂ ਰਹੇ ਸਮਾਨ।
ਆਪਾਂ ਨਹੀਂ ਕਰ ਸਕਦੇ ਜੀ, ਕੋਈ ਬਿਆਨ ਆਪਾਂ ਹੁਣ ਹੀ ਆਪ ਸਮਾਨ ਕੱਢ ਰਹੇ ਜੇ ਸਾਡੇ ਤੇ ਕੋਈ
ਅੱਜ ਹੀ ਕਿਹਾ ਵਾ ਸਮਾਨ ਅੱਜ ਹੀ ਕਿਹਾ ਵਾ, ਅੱਜ ਹੀ ਕਿਹਾ ਵਾ।
ਐਲੀਗੇਸ਼ਨ ਤਾਂ ਲੱਗ ਹੀ ਸਕਦਾ, ਸਮਾਨ ਬਾਹਰ ਕੱਢ ਕੇ ਦੇਵੇ ਸਾਨੂੰ।
ਅੱਜ ਹੀ ਕਿਹਾ
ਪੁਲਿਸ ਆਉਂਦੀ ਆ, ਪੁਲਿਸ ਬੁਲਾ ਕੇ
ਸਮਾਨ ਚੱਕਣ ਨੂੰ ਅੱਜ ਕਿਹਾ ਤੇ ਅੱਜ ਹੁਣ ਕਿੱਦਾਂ ਚੱਕ ਲੈਂਦੀ ਖੜੇ ਪੈਸੇ ਨਾਲ ਪੈਸੇ ਮੰਗ ਰਹੀ ਆ।
ਇਹਨਾਂ ਦਾ ਛੋਟਾ ਜਿਹਾ ਮੁੰਡਾ ਹੈਗਾ, ਇਹ ਕਹਿੰਦੀ ਮੈਂ ਆਪਣੇ ਮੁੰਡੇ ਤੇ ਪਰਛਾਵਾਂ ਵੀ ਨਾ ਪੈਣ ਦੇਵਾਂ ਇਹੋ ਜਿਹੀ ਕੁੜੀ ਦਾ। ਜੇ ਇਹਨਾਂ ਦੇ ਹੀ ਬੱਚੇ
ਮੇਰਾ ਮੁੰਡਾ ਜਦੋਂ ਮਰਜ਼ੀ ਗੰਡਾਸੀ ਲੈ ਕੇ ਨਿਕਲ ਜਾਵੇ।
ਮੈਨੂੰ ਕੁੜੀ ਨੂੰ ਬਿਆਨ ਦਿਓ।
ਜੇ ਇਹਨਾਂ ਦੇ ਮੁੰਡੇ ਦਾ ਕੋਈ ਛੋਟੇ ਜਿਹੇ ਦਾ ਕੰਨ ਫੁੱਟੇ, ਫਿਰ ਇਹਨਾਂ ਨੂੰ ਕਿੰਨੀ ਦਰਦ ਲੱਗੇ ਲੱਗਦੀ ਹੈ ਨਾ ਆਪਣੇ ਮਾਪਿਆਂ ਨੂੰ ਦਰਦ।
ਬਿਲਕੁਲ। ਇਹ ਕਹਿੰਦੇ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ, ਗੱਲ ਸੱਚ ਤਾਂ ਨਹੀਂ ਹੋਗੀ?
ਦੇਖੋ ਜੀ, ਕੁੱਤੇ ਦਾ ਕੁੱਤਾ ਵੈਰੀ, ਜਨਾਨੀ ਦੀ ਜਨਾਨੀ ਵੈਰੀ, ਇਹ ਪੱਕੀ 100% ਗੱਲ ਹੈਗੀ ਆ। ਵੀ ਦੱਸ ਵੀ ਤੁਸੀਂ ਜਨਾਨੀ ਆ, ਜਨਾਨੀ ਤੇਰਾ ਬੱਚਾ, ਜੇ ਇਹਦੀ ਕੁੜੀ ਹੁੰਦੀ ਇਹ ਰਾਤ ਨੂੰ 12 ਵਜੇ ਘਰੋਂ ਲੈ ਕੇ ਨਿਕਲ ਜਾਂਦੀ? ਇਹ ਬੱਚੇ ਵਾਲ ਦੇ ਦੇ, ਉਹ ਵੀ ਕਿਸੇ ਦੀ ਮਾਂ, ਉਹ ਵੀ ਕਿਸੇ ਦਾ ਪਿਓ, ਜਿਹਨੇ ਗੱਲ ਕਰ ਲੈਂਦੀ।
ਕਿੰਨੇ ਬਾਅਦ ਆਏ ਨੇ?
ਇਹ ਮੇਰੇ ਕੋਲੇ ਜੀ ਕੱਲ ਆਏ ਸੀ ਮੇਰੇ ਕੋਲ, ਸਾਡੇ ਕੋਲ ਕੱਲ ਆਏ ਆ ਪਹਿਲਾਂ ਦਰਖਾਸਤ।
ਸੜਕ ਤੇ ਕਿੰਨੇ ਦਿਨ ਰਹੇ ਤੁਸੀਂ?
ਮੈਂ ਬਾਬਾ ਗੁਰਦੁਆਰੇ ਦੇ ਵਿੱਚ ਰਹੀ ਹਾਂ, 3-4 ਦਿਨ ਰਹੀ ਹਾਂ, ਮੁੜ ਕੇ ਮੈਂ ਬਾਬਾ ਜੀ ਦੇ ਘਰੇ ਚਲੇ ਗਈ, ਬਾਬਾ ਜੀ ਦੇ ਘਰੇ।
ਮੇਰੇ ਕੋਲ ਆਏ
ਜੀ।
ਕਿੱਥੋਂ ਲੈ ਕੇ ਆ ਜੀ?
ਮੈਂ ਟਿੱਬਾ ਥਾਣੇ ਦੇ ਏਰੀਏ 'ਚ ਖੜਿਆ ਜੀ। ਇਹ
ਲੈ ਕੇ ਕਿੱਥੋਂ ਗਏ ਸੀ ਤੁਸੀਂ?
ਇਹ ਨਾਨਕ ਸਾਹਿਬ ਦੇ ਸੇਵਾ ਕਰਦਾ ਮੁੰਡਾ ਜੀ।
ਦੂਜਾ ਗੁਜ਼ਾਰਾ ਕਰਦੇ।
ਅੱਛਾ, ਰੋਡ ਤੇ ਗੁਜ਼ਾਰਾ ਕਰ ਰਹੇ ਸੀ। ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਦਾ? ਪੁੱਛਿਆ ਸੀ?
ਮੈਂ ਉੱਥੇ ਡਿਊਟੀ ਕਰਦਾ ਸੀ ਨਾਲ।
ਜੀ, ਅੱਗੇ ਪੁੱਛ ਪੜਤਾਲ ਕੀਤੀ ਇਲਾਕੇ ਦੇ ਵਿੱਚ ਕੀ ਗੱਲ ਕੀ ਸੀ?
ਨਹੀਂ, ਇਹਨਾਂ ਨੇ ਮੈਨੂੰ ਆਪਣਾ ਦੁੱਖ ਦੱਸਿਆ ਵੀ ਅਸੀਂ ਏਦਾਂ ਕਰਕੇ ਧੱਕੇ ਮਾਰੇ ਗਏ ਨੇ ਤੇ ਜਿਹੜੀ ਜਿੰਨੀ ਚਲੋ ਮੇਰੇ ਤੋਂ ਹੋਈ ਗਈ, ਮੈਂ ਦੇਖਭਾਲ ਕਰਦਾ ਰਿਹਾ।
ਬਾਬਾ ਜੀ, ਪੁਲਿਸ ਦਾ ਕੀ ਰੋਲ ਹੈ ਹੁਣ?
ਪੁਲਿਸ ਦਾ ਰੋਲ ਹੈ ਹੀ ਭਾਈ, ਪੁਲਿਸ ਨੂੰ ਰਿਪੋਰਟ ਕੀਤੀ ਹੋਈ ਆ, ਚੰਡੀਗੜ੍ਹ ਵੀ ਦਿੱਤੀ ਹੋਈ ਆ ਰਿਪੋਰਟ ਅਸੀਂ, ਤੇ ਇੱਥੇ ਵੀ ਕੀਤੀ ਹੋਈ ਆ। ਤੇ ਹੁਣ ਪੁਲਿਸ ਆਉਂਦੀ ਆ, ਇਹਨਾਂ ਦਾ ਸਮਾਨ ਦਵਾਊਗੀ ਪੁਲਿਸ, ਦਵਾਊਗੀ। ਇਹਨੇ ਕਾਹੀ ਅੰਦਰ ਵੜ ਨਹੀਂ ਸਕਦੇ। ਕੱਲ ਨੂੰ ਸਾਡੇ ਤੇ ਭੈਣ ਜੀ ਬੜੀ ਤੇਜ਼ ਆ, ਕੋਈ ਐਲੀਗੇਸ਼ਨ ਲਾ ਸਕਦੀ ਹੈ।
ਇਹਨਾਂ ਦੇ ਦੋ ਬੇਟੇ ਆ, ਇੱਕ ਬੇਟਾ ਇਹਨਾਂ ਦਾ ਛੋਟਾ ਆ ਹਨਾ, ਮੈਂ ਉਹਨੂੰ ਕੁਝ ਵੀ ਕਹਿੰਦੀ ਆ ਹਨਾ, ਇਹਨਾਂ ਦੇ ਵੱਡੇ ਬੇਟੇ ਨੂੰ ਅਸੀਂ ਕੁਝ ਵੀ ਕਹਿੰਦੇ ਆ ਹਨਾ, ਤੇ ਇਹ ਬੋਲਦੇ ਆ ਕਿ ਮੇਰੇ ਮੁੰਡੇ ਨੂੰ ਨਹੀਂ ਕੁਝ ਕਹਿਣਾ ਹੈ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਇਹਦੀ ਦਰਖਾਸਤ ਕੁਲਵਿੰਦਰ ਸਿੰਘ
ਇਹਨਾਂ ਨੇ ਇੱਕ ਦਿਨ ਕਿਹਾ ਕਿ ਤੇਰੇ ਲੱਤ ਮਾਰੂਗੀ। ਇਹਨਾਂ ਨੇ ਇੰਨੀ ਸਫਾਈ ਕਰਾਈ ਸੀ ਤਾਂ ਵੀ ਨਹੀਂ ਕੁਝ ਕਿਹਾ ਹਨਾ।
ਟਿੱਬਾ ਰੋਡ ਚੌਂਕੀ।
ਇਹ ਕਹਿੰਦੇ ਆ ਕਿ ਮੈਨੂੰ ਜੋ ਮਰਜ਼ੀ ਕਹਿ ਲੈਂਦੇ, ਆਪਣੇ ਬੇਟੇ ਨੂੰ ਇਹ ਕੁਝ ਨਹੀਂ ਕਹਿ ਇਹਨਾਂ ਦਾ ਬੇਟਾ ਜਦੋਂ ਦੇਖਦਾ ਬੋਲਣ ਲੱਗ ਜਾਂਦਾ ਹੈ।
ਇਲਜ਼ਾਮ ਲਾਉਂਦੇ ਆ ਕਿ ਸਾਨੂੰ ਕੱਢਦਾ। ਉਦੋਂ ਇਹਦੀ ਹਾਲਤ ਖਰਾਬ ਸੀ, ਮੈਂ ਇਹਨੂੰ ਕਿਹਾ ਕਿ ਆਪਣੇ ਘਰ ਵਾਲੇ ਨੂੰ ਕਹਿ।
ਮਕਾਨ ਮਾਲਕ ਨੇ ਬਾਹਰ ਤੇ ਨਾਲੇ ਉਹਦੇ ਬੇਟੇ ਤੋਂ ਮਾਲਕ ਤੋਂ ਕੰਮ ਕਰਾਇਆ ਜੋ ਜ਼ਬਰਦਸਤੀ ਨਾਲ।
ਇਹ ਲੈ ਕੇ ਨਹੀਂ ਗਏ ਉੱਥੋਂ।
ਬਜ਼ੁਰਗੋ, ਰਾਤ ਨੂੰ 12 ਵਜੇ ਬੱਚੇ ਨੂੰ ਮਹੱਲਾ ਕਹਿ ਰਿਹਾ ਸੀ, ਕਹਿ ਰਿਹਾ।
ਤੇ ਨਾਲੇ ਇਹਨਾਂ ਨੇ ਬਿਨਾਂ ਵੈਰੀਫਿਕੇਸ਼ਨ ਕਰਾਏ ਰੱਖਿਆ।
ਭਾਬੀ ਇੱਧਰ, ਭਾਬੀ ਕਿੰਨੇ ਵਜੇ ਗਈ ਹੈ
ਹੋਰ ਵੀ ਕੰਮ ਕਰਾਏ।